ਕਦੇ ਤੁਸੀਂ ਇਸਲਾਮ ਤੇ ਟਿੱਪਣੀ ਕਰਦੇ ਹੋ, ਕਦੇ ਇਸਲਾਮਿਕ ਲੋਕਾਂ ਤੇ ਟਿੱਪਣੀ ਕਰਦੇ ਹੋ। ਹੁਣ ਤੁਸੀਂ ਨਵੀਂ ਗੱਲ ਕੱਢ ਲਿਆਏ ਹੋ, ਮਸ਼ਹੂਰ ਤਾਂ ਪਹਿਲਾਂ ਹੀ ਹੋ, ਬਹੁਤ ਦੁਨੀਆ ਸੁਣਦੀ ਹੈ, ਇਹ ਨਿੱਤ ਨਵੀਆਂ ਗੱਲਾਂ ਦੀ ਕੀ ਲੋੜ ਹੈ?
ਅਜਿਹੀ ਕਿਹੜੀ ਗੱਲ ਕਰਤੀ ਮੱਕੜ ਸਾਹਿਬ ਵੀ ਜਿਹਦੇ ਨਾਲ ਲੋਕਾਂ ਨੂੰ ਇਤਰਾਜ਼ ਹੋਏਗਾ?
Christmas ਨਾ ਮਨਾਓ,
ਮੈਂ ਕਿਹਨਾਂ ਨੂੰ ਕਿਹਾ Christmas ਨਾ ਮਨਾਓ? ਸਿਰਫ ਸਾਡੇ ਆਪਣੇ ਭਾਈਚਾਰੇ
ਸ਼ੋਭਾ ਯਾਤਰਾ 'ਚ ਤੁਸੀਂ ਮੇਰੀ ਬਾਂਹ ਫੜ ਕੇ ਵੀ ਮੈਨੂੰ ਨਾਲ ਲੈ ਜਾਂਦੇ ਹੋ, ਗੁਰਪੁਰਬ ਤੇ ਮੈਂ ਤੁਹਾਨੂੰ ਨਾਲ ਲੈ ਜਾਂਦਾ, ਤੇ ਹੁਣ ਤੁਹਾਨੂੰ Christmas 'ਚ ਕੀ ਪ੍ਰੋਬਲਮ ਹੈ?
ਜੈ ਹੋ, ਜਾਂ ਸਾਡੇ ਹੀ ਸਿੱਖ ਭਾਈਚਾਰੇ ਦੇ ਲੋਕ ਹੈ, ਜੇ ਉਹ ਕਿਤੇ ਜਨਮ ਦਿਨ 'ਚ ਸ਼ਾਮਲ ਹੋਣ ਜਾਂ ਕੇਕ ਕੱਟਣ, ਢੋਲ ਵਜਾਉਣ, ਡੀਜੇ ਲਾਉਣ, ਤੇ ਉਹ ਮੇਰੇ ਹਿਸਾਬ ਨਾਲ ਉਹ ਸ਼ੋਭਾ ਨਹੀਂ ਦਿੰਦਾ ਸਾਨੂੰ।
ਬਹੁਤ ਸਾਰੇ ਹਿੰਦੂ, ਬਹੁਤ ਸਾਰੇ ਸਿੱਖ ਪਰਿਵਾਰਾਂ ਦੇ ਹੈ, ਤਾਂ ਫਿਰ ਉਹ ਆਪਣੇ ਹੀ ਬਗਾਨੇ ਤਾਂ ਨਹੀਂ ਹੋਗੇ।
ਬਣ ਰਹੇ ਆ ਹੁਣ ਨਿੱਤ ਦਿਨ ਨਹੀਂ, ਸਾਡੇ ਕਾਹਦੇ ਆ? ਜਿਹੜਾ ਬੰਦਾ ਘਰ ਛੱਡ ਕੇ ਚਲਾ ਗਿਆ ਉਹ ਸਾਡਾ ਥੋੜ੍ਹੀ ਹੈ।
ਇਹ ਉਹਦਾ ਆਪਦਾ ਅਧਿਕਾਰ ਨਹੀਂ ਸੀ ਵੀ ਉਹ ਕਿਹੜਾ ਧਰਮ ਚੂਜ਼ ਕਰਦਾ ਹੈ।
ਮਹਾਰਾਜ ਜੀ, ਜੇ ਉਹਦਾ ਅਧਿਕਾਰ ਸੀ, ਉਹਨੇ ਧਰਮ ਬਦਲ ਲਿਆ, ਫਿਰ ਉਹ ਸਾਡਾ ਕਾਹਦਾ? ਫਿਰ ਤਾਂ ਵੱਖਰੇ ਧਰਮ ਦਾ ਹੋ ਗਿਆ।
ਗੱਗੀ ਪੰਡਤ ਜੀ ਜਿਵੇਂ ਅੱਗੇ ਗੱਲਾਂ ਕਰਦੇ ਆ, ਉਹ ਪਿਆਰ ਦੀ, ਸਤਿਕਾਰ ਦੀ, ਸਦਭਾਵਨਾ ਦੀ, ਅਮਨ ਸ਼ਾਂਤੀ ਦੀ, ਉਹ ਗੱਲਾਂ ਕਿੱਥੇ ਗਈਆਂ?
ਕਰਦਾ, ਬਿਲਕੁਲ ਕਰਦਾ, ਬਿਲਕੁਲ ਮੰਨਦਾ।
ਸੰਵਿਧਾਨ ਨੂੰ ਪਿਆਰ ਕਰਦੇ ਹੋ, ਸੰਵਿਧਾਨ 'ਚ ਮੰਨਦੇ ਹੋ? ਉਹੀ ਸੰਵਿਧਾਨ ਤੁਹਾਨੂੰ ਧਰਮ ਦੀ ਆਗਿਆ ਦੇਈ ਜਾਂਦਾ ਨਾ, ਉਹੀ ਸੰਵਿਧਾਨ ਕਹਿੰਦਾ ਹੈ ਕਿ ਤੂੰ ਸਿੱਖ 'ਚ ਜੰਮਿਆ, ਸਿੱਖ ਪਰਿਵਾਰ 'ਚ, ਬਾਅਦ 'ਚ ਤੇਰੀ ਮਰਜ਼ੀ ਹੈ, ਤੂੰ ਈਸਾਈ ਬਣ ਜਾ, ਮੁਸਲਮਾਨ ਬਣ ਜਾ, ਹਿੰਦੂ ਬਣ ਜਾ।
ਮੱਕੜ ਸਾਹਿਬ, ਜਿਹਨੇ ਬਣਨਾ ਬਣ ਜੇ, ਬਣ ਜੇ ਜਿਹਨੇ ਬਣਨਾ।
ਨਰੂਲਾ ਹਿੰਦੂ ਖੱਤਰੀਆਂ ਦਾ ਗੋਤਰ ਹੈ, ਹੁਣ ਉਹਦੇ ਤੋਂ ਤਕਲੀਫ ਹੈ ਤੁਹਾਨੂੰ ਵੀ ਉਹ ਪਿੱਛੇ ਕਿਉਂ ਲਾਉਂਦੇ?
ਨਾ ਲਾਏ, ਲਾਲੇ ਲਾ ਲੈਣਾ ਚਾਹੀਦਾ ਵੈਸੇ, ਉਹਦੀ ਬਲਾਦਰੀ ਨੂੰ ਲਵਾ ਦੇਣਾ ਚਾਹੀਦਾ।
ਸਿੱਖੀ 'ਚ ਤਾਂ ਸੋਕ ਦਾ ਕਨਸੈਪਟ ਹੀ ਨਹੀਂ, ਚੜ੍ਹਦੀ ਕਲਾ ਦਾ ਕਨਸੈਪਟ ਹੈ। ਅਸੀਂ ਸੋਕ ਮਨਾਉਂਦੇ ਹੀ ਨਹੀਂ।
ਜੇ ਵਿਰਾਗ ਨਹੀਂ ਆਉਂਦਾ ਉਹਨਾਂ ਦਿਨਾਂ 'ਚ, ਜੇ ਆਉਂਦਾ ਹੈ ਤਾਂ ਫਿਰ ਉਹ ਸ਼ੋਕਮਈ ਹੋ ਗਿਆ ਜੇ ਵਿਰਾਗ ਹੈ।
ਹੂੰ ਬਿਲਕੁਲ ਆਉਂਦਾ। ਡਾਕਟਰ ਨਸੀਰ ਅਖਤਰ ਹੋਣਾ ਦਾ ਇੰਟਰਵਿਊ ਕੀਤਾ, ਪੋਡਕਾਸਟ ਕੀਤਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿੱਖ ਗੁਰੂਆਂ ਦਾ ਇਸਲਾਮ ਨਾਲ ਤੇ ਮੁਗਲ ਸਲਤਨਤ ਦੇ ਨਾਲ ਡਾਇਰੈਕਟ ਕੋਈ ਕਨਫਲਿਕਟ ਨਹੀਂ ਸੀਗਾ। ਪਹਾੜੀ ਰਾਜਿਆਂ ਨਾਲ ਲੜਾਈ ਸੀ, ਪਹਾੜੀ ਰਾਜੇ ਹਿੰਦੂ ਰਾਜੇ ਸੀ, ਔਰ ਉਹਨਾਂ ਨੇ ਜਾ ਕੇ ਬਾਅਦ ਚ ਔਰੰਗਜ਼ੇਬ ਦੇ ਕੰਨ ਭਰੇ ਤੇ ਫਿਰ ਸ਼ਹਾਦਤਾਂ ਦਾ ਦੌਰ ਸ਼ੁਰੂ ਹੁੰਦਾ ਹੈ।
ਗੱਲ ਇਹ ਆ, ਉਹਨਾਂ ਦਾ ਸੋਚਣਾ ਆਪਣਾ, ਉਹਨਾਂ ਨੇ ਆਪਣਾ ਪੱਖ ਰੱਖਣਾ, ਕਿਉਂਕਿ ਜਿੰਨਾ ਲੜਾਈ ਰਹੀ ਹੈ ਬਿਲਕੁਲ ਨਹੀਂ ਪੜ੍ਹਾਈ ਜਾ ਰਹੀ,
ਹੂੰ ਉਹ ਕਹਿੰਦੇ ਕਿ ਗਲਤ ਹਿਸਟਰੀ ਪੜ੍ਹਾਈ ਜਾ ਰਹੀ ਹੈ। ਇਸਲਾਮ ਦੇ ਖਿਲਾਫ, ਮੁਗਲਾਂ ਦੇ ਖਿਲਾਫ ਲਗਾਤਾਰ ਭਾਰਤੀ ਇਤਿਹਾਸ ਦੇ ਵਿੱਚ ਕੂੜ ਪ੍ਰਚਾਰ ਹੋਇਆ ਔਰ ਇਹ ਝੂਠ ਪੜ੍ਹਾਇਆ ਗਿਆ ਕਿ ਉਹ ਧੱਕੇ ਨਾਲ ਕਨਵਰਟ ਕਰ ਰਹੇ ਸੀ।
ਸਾਡੀ ਹਿਸਟਰੀ ਨਹੀਂ ਪੜ੍ਹਾਈ ਜਾ ਰਹੀ ਮੱਕੜ ਸਾਹਿਬ, ਗਲਤ ਬਾਤ।
ਉਹ ਕਹਿੰਦੇ ਇਹੋ ਜਿਹਾ ਕੁਝ ਨਹੀਂ ਹੋਇਆ।
ਬਿਲਕੁਲ ਤਲਵਾਰ ਦੇ ਜ਼ੋਰ ਤੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਰੋਜ਼ ਕਨਵਰਟ ਕਰਾਇਆ ਜਾਂਦਾ ਸੀ।
ਉਹ ਜਿਹੜੀ ਜਨੇਊ ਵਾਲੀ ਗੱਲ ਹੈ ਕਿ ਸਵਾ ਮਣ ਜਨੇਊ, ਉਹ ਕਹਿੰਦੇ ਕਿ ਤੋਲ ਕੇ ਦੇਖੋ ਸਵਾ ਮਣ ਜਨੇਊ, ਇੰਨੀ ਤਾਂ ਭਾਰਤ ਦੀ ਆਬਾਦੀ ਨਹੀਂ ਸੀ।
ਹਾਂ ਮਹਾਰਾਜ ਜੀ, ਜਿੰਨੇ ਹੈਗੇ ਨੇ ਇਹ ਕਿੱਥੋਂ ਆਏ ਨੇ? ਇਹ ਕਨਵਰਟਡ ਹੀ ਨੇ, ਇਹ ਸਾਰੇ ਉੱਥੋਂ ਥੋੜ੍ਹੀ ਆਏ ਨੇ। ਤੇ ਨੌਵੇਂ ਪਾਤਸ਼ਾਹ ਨੇ ਜਿਹੜੀ ਕੁਰਬਾਨੀ ਕੀਤੀ, ਇਹਦਾ ਮਤਲਬ ਵੀ ਉਹ ਕੁਰਬਾਨੀ ਤਿਲਕ ਜਨੇਊ ਲਈ ਨਹੀਂ ਸੀ?
ਨਹੀਂ ਸੀ ਉਹ ਕਹਿੰਦੇ।
ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਨਾ, ਜਿਹੜੇ ਕਾਤਲ ਨੇ ਉਹ ਤਾਂ ਸਾਨੂੰ ਕਹਿਣਗੇ ਹੀ।
ਹੂੰ ਸੂਬਾ ਸਰਹੰਦ ਨੂੰ ਉਹ ਕਹਿੰਦੇ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਪਹਾੜੀ ਰਾਜਿਆਂ ਨੇ, ਉਹ ਹਿੰਦੂ ਰਾਜੇ ਸੀ, ਉਹਨਾਂ ਨੇ ਦਿੱਤੀ। ਉਹਨਾਂ ਨੇ ਕਿਹਾ ਕਿ ਜਾ ਕੇ ਗੁਰੂ ਸਾਹਿਬ ਦਾ ਪਰਿਵਾਰ ਖਤਮ ਕਰ ਦਿਓ, ਤਾਂ ਸੂਬਾ ਸਰਹੰਦ ਮਗਰ ਲੱਗਿਆ ਸੀ।
ਉਹ ਇੱਕ ਰਾਜਾ ਸੀ, ਉਹ ਸਿਰਫ ਵੀਹ ਹਜ਼ਾਰ ਰੁਪਏ ਲਈ ਔਕਾਤ ਰੱਖਦਾ ਸੀ ਆਪਣੀ, ਇੰਨਾ ਸਸਤਾ ਜ਼ਮੀਰ ਸੀ ਉਹਦਾ, ਵੀਹ ਹਜ਼ਾਰ ਰੁਪਏ 'ਚ ਵਿਕ ਗਿਆ।
ਕਿ ਜੇ ਕੋਈ ਗਲਤੀ ਕੀਤੀ ਹੋ ਸਕਦੀ ਹੈ ਤਾਂ ਮੌਕੇ ਦੇ ਸ਼ਾਸਕ ਨੇ ਕੀਤੀ ਹੋ ਸਕਦੀ ਹੈ।
Very good.
ਲੋਕ ਇਸਲਾਮ ਨੂੰ ਕਿਉਂ ਮਾੜਾ ਕਹਿਣ ਲੱਗ ਜਾਂਦੇ ਇਸ ਟਾਈਮ?
ਕੋਈ ਇਹਨਾਂ ਦਾ ਮਾੜਾ ਕੰਮ ਕਰੇ, ਮਾੜਾ ਕਰਮ ਕਰੇ, ਫੇਰ ਤਾਂ ਕਹਿ ਦੋ ਸ਼ਾਸਕ ਨੂੰ ਮਾੜਾ, ਪਰ ਜਿਹੜੇ ਧਰਮ ਨੇ ਧੱਕਾ ਕੀਤਾ, ਇਹ ਧਰਮ ਸਾਡਾ ਤਾਂ ਹੈ ਨਹੀਂ ਸੀ ਭਾਰਤ ਦਾ, ਆਇਆ ਤਾਂ ਬਾਹਰੋਂ ਹੀ ਹੋਇਆ ਨਾ।
ਹੂੰ ਇੰਨਾ ਜ਼ਹਿਰ ਕਿਉਂ ਲਈ ਫਿਰਦੇ ਹੋ ਮਨ 'ਚ?
ਜਦੋਂ ਧਰਮ ਦੇ ਨਾਂ ਤੇ ਦੋ ਦੇਸ਼ ਵੱਖਰੇ ਹੋ ਗਏ ਸੀ, ਸਾਰਾ ਸਿਸਟਮ ਹੋ ਗਿਆ ਸੀ, ਉਸ ਸਮੇਂ ਦੀ ਹਕੂਮਤ ਨੂੰ ਚਾਹੀਦਾ ਸੀ ਕਿ ਸਾਡਾ ਦੇਸ਼ ਸਾਨੂੰ ਬੜੀ ਅਮਨ ਅਮਾਨ ਤੇ ਸ਼ਾਂਤੀ ਨਾਲ ਰਹਿਣ ਵਾਸਤੇ ਦੇ ਦਿੰਦੇ, ਪਰ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar. ਸ਼ਹੀਦੀ ਹਫ਼ਤਾ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ ਸਾਰੇ, ਪਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਵੀ ਕਰਦੇ ਹਾਂ, ਕਿਸੇ ਦਾ ਨਿਰਾਦਰ ਨਹੀਂ ਕਰਦੇ। ਜੇ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਹਫ਼ਤੇ ਨੂੰ ਮੁੱਖ ਰੱਖਦੇ ਹੋਏ ਕੋਈ ਜਸ਼ਨ ਨਾ ਮਨਾਏ ਜਾਣ, ਮਿੱਠਾ ਲੰਗਰ ਦੇ ਵਿੱਚ ਨਾ ਖਾਧਾ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਅਜਿਹੀ ਐਕਟੀਵਿਟੀ ਨਾ ਕਰੋ, ਕਿਉਂਕਿ ਅਸੀਂ ਗੁਰੂ ਸਾਹਿਬ ਦੇ ਪਰਿਵਾਰ ਨੂੰ, ਪਰਿਵਾਰ ਦੇ ਵਿਛੋੜੇ ਨੂੰ ਤੇ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ। ਪਰ ਸਾਡਾ ਇਹ ਕਦੇ ਮਕਸਦ ਨਹੀਂ ਹੁੰਦਾ ਕਿ ਕਿਸੇ ਹੋਰ ਧਰਮ, ਖਾਸ ਤੌਰ ਤੇ ਇਹਨਾਂ ਦਿਨਾਂ 'ਚ Christmas ਹੁੰਦੀ ਹੈ, ਪੂਰੀ ਦੁਨੀਆ Christmas ਮਨਾਉਂਦੀ ਹੈ, ਵੱਡੀ ਗਿਣਤੀ 'ਚ ਈਸਾਈ ਭਾਈਚਾਰਾ ਮਨਾਉਂਦਾ ਹੈ, ਤਾਂ ਉਹਨਾਂ ਦੇ ਖਿਲਾਫ ਜਾਂ ਉਹਨਾਂ ਦਾ ਨਿਰਾਦਰ ਕਦੇ ਵੀ ਕੀਤਾ ਜਾਵੇ। ਪਟਿਆਲਾ ਤੋਂ ਗੱਗੀ ਪੰਡਤ ਜੀ ਨੇ ਪਿਛਲੇ ਦਿਨਾਂ 'ਚ ਇੱਕ ਇੰਟਰਵਿਊ ਦਿੱਤਾ, ਜਿਹਦੇ 'ਚ ਉਹ ਬਹੁਤ ਸਾਰੀਆਂ ਗੱਲਾਂ ਕਰਦੇ ਨਜ਼ਰ ਆਏ, ਜਿਹਦੇ 'ਚ Christmas ਬਾਰੇ ਵੀ ਉਹ ਟਿੱਪਣੀ ਕਰਦੇ ਨੇ। ਅੱਜ ਸਾਡੇ ਨਾਲ ਨੇ, ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਪੋਡਕਾਸਟ 'ਚ।
ਜੈ ਮਾਈ, ਜੈ ਮਹਾਕਾਲ।
ਇਹ ਤੁਹਾਨੂੰ ਹੱਕ ਕੌਣ ਦੇ ਦਿੰਦਾ ਹੈ ਕਿ ਕਿਸੇ ਹੋਰ ਦੇ ਧਰਮ ਬਾਰੇ ਕਦੇ ਤੁਸੀਂ ਇਸਲਾਮ ਤੇ ਟਿੱਪਣੀ ਕਰਦੇ ਹੋ, ਕਦੇ ਇਸਲਾਮਿਕ ਲੋਕਾਂ ਤੇ ਟਿੱਪਣੀ ਕਰਦੇ ਹੋ? ਹੁਣ ਤੁਸੀਂ ਨਵੀਂ ਗੱਲ ਕੱਢ ਲਿਆਏ ਹੋ, ਮਸ਼ਹੂਰ ਤਾਂ ਪਹਿਲਾਂ ਹੀ ਹੋ, ਬਹੁਤ ਦੁਨੀਆ ਸੁਣਦੀ ਹੈ, ਇਹ ਨਿੱਤ ਨਵੀਆਂ ਗੱਲਾਂ ਦੀ ਕੀ ਲੋੜ ਹੈ?
ਮੈਂ ਅਜਿਹੀ ਕਿਹੜੀ ਗੱਲ ਕਰਤੀ ਮੱਕੜ ਸਾਹਿਬ ਵੀ ਜਿਹਦੇ ਨਾਲ ਲੋਕਾਂ ਨੂੰ ਇਤਰਾਜ਼ ਹੋਏਗਾ?
Christmas ਨਾ ਮਨਾਓ।
ਮੈਂ ਕਿਹਨਾਂ ਨੂੰ ਕਿਹਾ Christmas ਨਾ ਮਨਾਓ? ਸਿਰਫ ਸਾਡੇ ਆਪਣੇ ਭਾਈਚਾਰੇ ਨੂੰ।
ਹੂੰ
ਸਨਾਤਨੀਆਂ ਦਾ ਫਰਜ਼ ਬਣਦਾ Christmas ਮਨਾਉਣਾ, ਜਾਂ ਸਿੱਖ ਭਾਈਚਾਰੇ ਦਾ ਫਰਜ਼ ਬਣਦਾ ਵੀ Christmas ਮਨਾਏ?
ਮੈਨੂੰ ਇਹ ਦੱਸੋ, ਠੀਕ ਹੈ, ਜਦੋਂ ਜਦੋਂ ਜਨਮਅਸ਼ਟਮੀ ਆਉਂਦੀ ਹੈ ਅਸੀਂ ਸਾਰੇ ਰਲ ਕੇ ਕਹਿੰਦੇ ਆ ਨਾ ਕਿ ਕ੍ਰਿਸ਼ਨ ਮਹਾਰਾਜ ਦੀ ਜਨਮਅਸ਼ਟਮੀ ਦੀਆਂ ਸਭ ਨੂੰ ਮੁਬਾਰਕਾਂ, ਸਭ ਨੂੰ ਮੁਬਾਰਕਾਂ। ਗੁਰਪੁਰਬ ਆਉਂਦਾ, ਤੁਸੀਂ ਆਪ ਕਹਿੰਦੇ ਹੋ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਮੁਬਾਰਕਾਂ, ਤੇ ਸਾਰੇ ਹੀ ਸ਼ਾਮਲ ਹੁੰਨੇ ਆ। ਸ਼ੋਭਾ ਯਾਤਰਾ 'ਚ ਤੁਸੀਂ ਮੇਰੀ ਬਾਂਹ ਫੜ ਕੇ ਵੀ ਮੈਨੂੰ ਨਾਲ ਲੈ ਜਾਂਦੇ ਹੋ, ਗੁਰਪੁਰਬ ਤੇ ਮੈਂ ਤੁਹਾਨੂੰ ਨਾਲ ਲੈ ਜਾਂਦਾ, ਤੇ ਹੁਣ ਤੁਹਾਨੂੰ Christmas 'ਚ ਕੀ ਪ੍ਰੋਬਲਮ ਹੈ?
ਜੈ ਹੋ। ਹੁਣ ਨਾ ਤਾਂ ਮੱਕੜ ਸਾਹਿਬ ਕ੍ਰਿਸਚੀਅਨਿਟੀ ਨਾਲ ਸੰਬੰਧ ਰੱਖਦੇ ਆ, ਨਾ ਹੀ ਮੁਹੰਮਦਨ, ਤੇ ਸਨਾਤਨੀ ਤੇ ਸਿੱਖੀ ਉਹਦਾ ਕੋਈ ਵੱਖਰੇਵਾਂ ਹੈ ਹੀ ਨਹੀਂ।
ਹੂੰ ਹੂੰ
ਉਹ ਸਾਡਾ ਭਾਰਤ ਆ, ਸਾਡਾ ਸਿੱਖਾਂ ਦਾ, ਹਿੰਦੂਆਂ ਦਾ, ਸਾਡਾ ਹੈ, ਬੜਾ ਕਲੀਅਰ ਕੱਟ ਹੈ, ਇਹ ਦੇਸ਼ ਸਾਡਾ, ਠੀਕ ਹੈ।
ਹੂੰ
ਸਾਡੇ ਧਰਮ ਨੇ ਦੋਵੇਂ, ਤੇ ਦੋਵੇਂ ਧਰਮਾਂ ਦੇ ਵਿੱਚ ਜਿਹੜੇ ਦਿਨ ਚੱਲਦੇ ਨੇ, ਜਿਹੜਾ ਪੋਹ ਦਾ ਮਹੀਨਾ ਹੈ, ਠੀਕ ਹੈ, ਇਹ ਸਾਰੇ ਜਿੰਨੇ ਬੁੱਧੀਜੀਵੀ ਲੋਕ ਨੇ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਪੋਹ ਦਾ ਮਹੀਨਾ ਹੈ ਉਹ ਸਾਡੇ ਵਾਸਤੇ ਖਾਸ ਕਰਕੇ ਬਾਕੀ ਦੇਸ਼ ਨੂੰ ਛੱਡ ਦਈਏ, ਇਕੱਲੇ ਪੰਜਾਬ ਵਾਸਤੇ ਕੀ ਜਿਹੜੀ ਉਹ ਥਾਂ ਰੱਖਦਾ।
ਹੂੰ ਹੂੰ
ਕਿਉਂਕਿ ਕੋਈ ਕਹਿੰਦਾ ਭਗਤੀ ਵਾਸਤੇ ਹੈ, ਕਈ ਸੂਬਿਆਂ 'ਚ ਭਗਤੀ ਵਾਸਤੇ ਹੈ ਇਹ ਮਹੀਨਾ, ਕਈ ਸੂਬਿਆਂ ਦੇ ਵਿੱਚ ਇਕਾਗਰਤਾ ਲਈ ਹੈ ਇਹ ਮਹੀਨਾ, ਪਰ ਸਾਡੇ ਵਾਸਤੇ ਇਹ ਮਹੀਨਾ ਬੜਾ ਦੁੱਖ ਦੀਆਂ ਘੜੀਆਂ ਤੇ ਪਲ ਪਲ ਸੰਤਾਪ ਦਾ ਹੋ ਕੇ ਨਿਕਲਿਆ।
ਹੂੰ
ਠੀਕ ਹੈ, ਸਾਡੇ ਜਿਹੜੇ ਰਹਿਬਰਾਂ ਨੂੰ, ਸਾਡੇ ਰਕਸ਼ਕਾਂ ਨੂੰ, ਧਰਮ ਦੇ ਰਕਸ਼ਕਾਂ ਨੂੰ ਜਿਸ ਹਿਸਾਬ ਨਾਲ ਪਰਿਵਾਰ ਕੁਰਬਾਨ ਕਰਨੇ ਪਏ, ਜਿਸ ਹਿਸਾਬ ਨਾਲ ਧਰਮ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਕਰਨੀਆਂ ਪਈਆਂ ਛੋਟੀਆਂ ਜਿੰਦਾਂ ਨੂੰ, ਉਹ ਨਾ ਭੁੱਲਣਯੋਗ ਹੈ।
ਹੂੰ
ਤੇ ਜੇ ਅਸੀਂ ਇੱਕ ਪਾਸੇ ਕਹਿੰਦੇ ਹਾਂ ਵੀ ਅਸੀਂ ਵਿਆਹ ਨਾ ਕਰੀਏ, ਅਸੀਂ ਮਿੱਠੀਆਂ ਚੀਜ਼ਾਂ ਨਾ ਖਾਈਏ, ਥੱਲੇ ਸੋਈਏ, ਸਰਸਾ ਨਦੀ ਦੇ ਵਿੱਚੋਂ ਅੱਜ ਵੀ ਪਰਿਵਾਰ ਵਿਛੋੜਾ ਜਿਹੜਾ ਯਾਤਰਾ ਨਿਕਲਦੀ ਹੈ, ਕਿਤੇ ਨਾ ਕਿਤੇ ਉਹ ਦੁੱਖ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀ ਹੈ ਜਨਤਾ ਉਸ ਪਾਣੀ ਚੋਂ ਨਿਕਲ ਕੇ ਜਦੋਂ ਉਸ ਗੁਰੂ ਘਰ ਤੱਕ ਜਾਂਦੀ ਹੈ। ਤੇ ਫਿਰ ਜਿਹੜੇ ਸਾਡੇ ਹੀ ਪੰਜਾਬੀ ਹੈ ਜਾਂ ਸਾਡੇ ਹੀ ਹਿੰਦੂ ਹੈ ਜਾਂ ਸਾਡੇ ਹੀ ਸਿੱਖ ਭਾਈਚਾਰੇ ਦੇ ਲੋਕ ਹੈ, ਜੇ ਉਹ ਕਿਤੇ ਜਨਮ ਦਿਨ 'ਚ ਸ਼ਾਮਲ ਹੋਣ ਜਾਂ ਕੇਕ ਕੱਟਣ, ਢੋਲ ਵਜਾਉਣ, ਡੀਜੇ ਲਾਉਣ, ਤੇ ਉਹ ਮੇਰੇ ਹਿਸਾਬ ਨਾਲ ਉਹ ਸ਼ੋਭਾ ਨਹੀਂ ਦਿੰਦਾ ਸਾਨੂੰ।
ਜਿਹੜੇ ਈਸਾਈ ਬਣੇ, ਤੁਸੀਂ ਇੱਕ ਪਾਸੇ ਇੱਕ ਵਾਰ ਕਿਹਾ ਸੀ ਵੀ ਸਾਡੇ ਹੀ ਲੋਕ ਕਨਵਰਟ ਹੋ ਕੇ ਈਸਾਈ ਬਣ ਗਏ ਪੰਜਾਬ ਦੇ ਵਿੱਚ, ਬਹੁਤ ਸਾਰੇ ਹਿੰਦੂ, ਬਹੁਤ ਸਾਰੇ ਸਿੱਖ ਪਰਿਵਾਰਾਂ ਦੇ ਹੈ, ਤਾਂ ਫਿਰ ਉਹ ਆਪਣੇ ਹੀ ਬਗਾਨੇ ਤਾਂ ਨਹੀਂ ਹੋ ਗਏ,
ਹੂੰ ਬਿਲਕੁਲ। ਹੂੰ ਬਣਦੇ ਆ ਹੁਣ ਨਿੱਤ ਦਿਨ। ਨਹੀਂ ਸਾਡੇ ਕਾਹਦੇ ਆ, ਜਿਹੜਾ ਬੰਦਾ ਘਰ ਛੱਡ ਕੇ ਚਲਾ ਗਿਆ ਉਹ ਸਾਡਾ ਥੋੜ੍ਹੀ ਹੈ, ਬਗਾਨਾ ਹੋ ਗਿਆ।
ਬਗਾਨਾ ਹੋ ਗਿਆ ਉਹ।
ਜਿਹੜਾ ਘਰ ਹੀ ਛੱਡ ਕੇ ਚਲਾ ਗਿਆ ਉਹਦਾ ਸਾਡੇ ਨਾਲ ਕੀ ਲੈਣਾ ਦੇਣਾ?
ਇਹ ਉਹਦਾ ਆਪਦਾ ਅਧਿਕਾਰ ਨਹੀਂ ਸੀ ਵੀ ਉਹ ਕਿਹੜਾ ਧਰਮ ਚੂਜ਼ ਕਰਦਾ ਹੈ।
ਮਹਾਰਾਜ ਜੀ ਜੇ ਉਹਦਾ ਅਧਿਕਾਰ ਸੀ, ਉਹਨੇ ਧਰਮ ਬਦਲ ਲਿਆ, ਫਿਰ ਉਹ ਸਾਡਾ ਕਾਹਦਾ, ਫਿਰ ਤਾਂ ਵੱਖਰੇ ਧਰਮ ਦਾ ਹੋ ਗਿਆ, ਫਿਰ ਉਹ ਜੋ ਮਰਜ਼ੀ ਕਰੇ ਉਹਦੇ ਤੇ ਸਾਡਾ ਕੋਈ ਹੱਕ ਨਹੀਂ, ਅਸੀਂ ਉਹਨੂੰ ਕਹਿ ਨਹੀਂ ਸਕਦੇ। ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਮੈਂ ਤਾਂ ਸਿਰਫ ਉਹਨਾਂ ਨੂੰ ਕਿਹਾ ਜਿਨ੍ਹਾਂ ਦੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ, ਕ੍ਰਿਸਚਨਾਂ ਦੇ ਸਕੂਲਾਂ 'ਚ ਪੜ੍ਹਦੇ ਆ।
ਹੂੰ ਤੁਸੀਂ ਅੱਜ ਕੁਛ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ ਜਿਵੇਂ ਨੈਸ਼ਨਲ ਟੀਵੀ ਦੇ ਉੱਤੇ ਬਿਠਾ ਦਿੱਤੇ ਜਾਂਦੇ ਆ ਮੌਲਵੀ ਤੇ ਦੂਜੇ ਪਾਸੇ ਪੰਡਤ, ਤੇ ਉਹ ਆਪਸ ਚ ਉਲਝਦੇ ਫਿਰਦੇ ਹੁੰਦੇ ਆ, ਦੂਜੇ ਧਰਮ ਨੂੰ ਮਾੜਾ। ਗੱਗੀ ਪੰਡਤ ਜੀ ਜਿਵੇਂ ਅੱਗੇ ਗੱਲਾਂ ਕਰਦੇ ਆ ਉਹ ਪਿਆਰ ਦੀ, ਸਤਿਕਾਰ ਦੀ, ਸਦਭਾਵਨਾ ਦੀ, ਅਮਨ ਸ਼ਾਂਤੀ ਦੀ, ਉਹ ਗੱਲਾਂ ਕਿੱਥੇ ਗਈਆਂ ਤੁਹਾਡੀਆਂ?
ਮੈਂ ਅੱਜ ਵੀ ਸਦਭਾਵਨਾ ਦੀ ਗੱਲ ਕਰਦਾ, ਮੈਂ ਅੱਜ ਵੀ ਏਕਤਾ ਦੀ ਗੱਲ ਕਰਦਾ। ਮੈਂ ਹਮੇਸ਼ਾ ਜਿਹੜਾ ਜਿੱਥੇ ਜੰਮਿਆ ਉਸ ਮਿੱਟੀ ਨੂੰ ਇੱਕ ਰੱਖਣ ਵਾਸਤੇ ਜਿਹੜੀ ਆਪਣੇ ਸਵਾਸਾਂ ਦੀ ਪੂੰਜੀ ਆ ਉਹ ਕੁਰਬਾਨ ਕਰਨ ਲਈ ਚੌਵੀ ਘੰਟੇ ਤਿਆਰ ਆ। ਪਰ ਭਾਰਤ ਨੂੰ ਪਿਆਰ ਕਰਦਾ, ਪੰਜਾਬ ਨੂੰ ਪਹਿਲਾਂ ਕਰਦਾ, ਬਿਲਕੁਲ ਕਰਦਾ, ਬਿਲਕੁਲ ਮੰਨਦਾ।
ਭਾਰਤ ਨੂੰ ਪਿਆਰ ਕਰਦੇ ਹੋ, ਸੰਵਿਧਾਨ ਨੂੰ ਪਿਆਰ ਕਰਦੇ ਹੋ, ਸੰਵਿਧਾਨ 'ਚ ਮੰਨਦੇ ਹੋ? ਉਹੀ ਸੰਵਿਧਾਨ ਤੁਹਾਨੂੰ ਧਰਮ ਦੀ ਆਗਿਆ ਦੇਈ ਜਾਂਦਾ ਨਾ, ਉਹੀ ਸੰਵਿਧਾਨ ਕਹਿੰਦਾ ਹੈ ਕਿ ਤੂੰ ਸਿੱਖ 'ਚ ਜੰਮਿਆ, ਸਿੱਖ ਪਰਿਵਾਰ 'ਚ, ਬਾਅਦ 'ਚ ਤੇਰੀ ਮਰਜ਼ੀ ਹੈ, ਤੂੰ ਈਸਾਈ ਬਣ ਜਾ, ਮੁਸਲਮਾਨ ਬਣ ਜਾ, ਹਿੰਦੂ ਬਣ ਜਾ।
ਮੱਕੜ ਸਾਹਿਬ ਜਿਹਨੇ ਬਣਨਾ ਬਣ ਜੇ, ਬਣ ਜੇ ਜਿਹਨੇ ਬਣਨਾ, ਪਰ ਵਿਚਕਾਰ ਜੇ ਨਾ ਨਾ ਲਟਕਣ, ਵਿਚਕਾਰ ਨਾ ਲਟਕਣ।
ਫਿਰ ਜ਼ਹਿਰ ਕਿਉਂ, ਕੌਣ ਵਿਚਕਾਰ ਹੈ? ਜਿਹੜੇ ਵੀਰ ਈਸਾਈ ਬਣ ਗਏ ਮੰਨ ਲਓ, ਔਰ ਉਹ ਅੱਜ ਉਹ ਯੀਸੂ ਮਸੀਹ ਦੇ ਜਨਮ ਨੂੰ ਉਹ ਮਨਾਉਣਾ ਚਾਹੁੰਦੇ ਹੈ, ਤਾਂ ਤੁਹਾਨੂੰ ਤਕਲੀਫ ਕੀ ਹੈ ਇਸ ਗੱਲ ਦੇ ਵਿੱਚ?
ਬਣ ਗਏ ਬਣਾਣ ਬਣਾਣ, ਅਸੀਂ ਕਦੋਂ ਰੋਕਦੇ ਆ? ਮੈਂ ਤਾਂ ਉਹਨਾਂ ਨੂੰ ਰੋਕਦਾ ਵੀ ਜਿਹੜੇ ਨਾਂ ਦੇ ਮਗਰ ਸ਼ਰਮਾ ਵਰਮਾ ਲਾਉਂਦੇ ਆ, ਜਿਹੜੇ ਨਾਂ ਦੇ ਮਗਰ ਘੁੰਮਣ ਲਾਣਗੇ, ਬਰਾੜ ਲਾਣਗੇ, ਸਿੱਧੂ ਲਾਣਗੇ, ਜਿਵੇਂ ਹੁਣ ਤੁਸੀਂ ਮੱਕੜ ਸਾਹਿਬ ਮੱਕੜ ਲਾਣਗੇ, ਜਿਹੜੇ ਸਰਨੇਮ ਸਿੱਖਾਂ ਵਾਲਾ ਲਾਉਂਦੇ ਆ, ਸਰਨੇਮ ਹਿੰਦੂਆਂ ਵਾਲਾ ਲਾਉਂਦੇ ਆ, ਜਿਹੜੇ ਅੱਜ ਵੀ ਹਿੰਦੂ ਤੇ ਸਿੱਖੀ ਨੂੰ ਮੰਨਦੇ ਆ, ਜਿਹੜੇ ਕਹਿੰਦੇ ਆ ਅਸੀਂ ਜੀ ਜੱਟ ਸਿੱਖ ਹਾਂ, ਠੀਕ ਆ, ਅਸੀਂ ਗੁਰੂ ਸਿੱਖ ਹਾਂ, ਅਸੀਂ ਫਲਾਣੇ ਸਿੱਖ ਹਾਂ, ਉਹ ਕਹਿੰਦਾ ਮੈਂ ਫਲਾਣਾ ਹਿੰਦੂ ਹਾਂ, ਮੈਂ ਅਗਰਵਾਲ ਹਾਂ, ਮੈਂ ਬ੍ਰਾਹਮਣ ਹਾਂ, ਮੈਂ ਵਰਮਾ।
ਹੂੰ ਹੂੰ
ਯਾਰ ਜਿਹੜੇ ਦੁਬਾਰਾ ਸਿੱਖ ਤੇ ਹਿੰਦੂ ਧਰਮ ਨੂੰ ਮੰਨਦੇ ਹੋ, ਖੜੇ ਹੋ, ਉਹ ਤਾਂ ਨਾ ਘੱਟੋ ਘੱਟ ਮਨਾਉਣ, ਉਹ ਤਾਂ ਸੋਗ ਦੇ ਜਿਹੜਾ ਹਫ਼ਤਾ ਹੈ, ਇਹ ਸ਼ੋਕਮਈ ਹਫ਼ਤਾ ਸਾਡਾ ਬਰਸੀਆਂ ਦਾ ਹਫ਼ਤਾ ਹੈ, ਉਹ ਤਾਂ ਸ਼ਾਮਲ ਹੋਣ।
ਹੂੰ
ਉਹਨਾਂ ਨੇ ਕੁਰਬਾਨੀ ਕੀਤੀ ਹੈ ਮਹਾਰਾਜ ਨੇ।
ਜਿਵੇਂ ਜਿਵੇਂ ਪਾਸਟਰ ਅੰਕੁਰ ਨਰੂਲਾ, ਤੁਹਾਡੀ ਇਸ ਗੱਲ ਤੋਂ ਮੇਰੇ ਜ਼ਿਹਨ ਦੇ ਵਿੱਚ ਧਿਆਨ ਆ ਗਿਆ, ਅੱਜ ਵੀ ਉਹ ਅੰਕੁਰ ਨਰੂਲਾ ਹੀ ਲਿਖਦੇ ਆ, ਜਾਂ ਜਿਹੜੇ ਦਿਓਲ ਨੇ ਖੋਜੇਵਾਲ ਵਾਲੀ ਚਰਚ ਵਾਲੇ, ਉਹ ਵੀ ਦਿਓਲ ਹੀ ਲਿਖਦੇ ਆ।
ਹੂੰ
ਹੁਣ ਇੱਕ ਜੱਟਾਂ ਦੀ ਗੋਤ ਸੀ, ਉਹ ਪਰਿਵਾਰ 'ਚ ਪੈਦਾ ਹੋਏ ਹੋਣਗੇ, ਬਾਅਦ 'ਚ ਉਹ ਈਸਾਈ ਬਣ ਗਏ। ਅੰਕੁਰ ਨਰੂਲਾ ਹਿੰਦੂ ਖੱਤਰੀ ਪਰਿਵਾਰ 'ਚ ਪੈਦਾ ਹੋਏ ਹੋਣਗੇ, ਨਰੂਲਾ ਹਿੰਦੂ ਖੱਤਰੀਆਂ ਦਾ ਗੋਤਰ ਹੈ।
ਹੂੰ
ਹੁਣ ਉਹਦੇ ਤੋਂ ਤਕਲੀਫ ਹੈ ਤੁਹਾਨੂੰ ਵੀ ਉਹ ਪਿੱਛੇ ਕਿਉਂ ਲਾਉਂਦੇ?
ਨਾ ਲਾਏ, ਲਾਲੇ ਲਾ ਲੈਣਾ ਚਾਹੀਦਾ ਵੈਸੇ, ਉਹਦੀ ਬਰਾਦਰੀ ਨੂੰ ਲਵਾ ਦੇਣਾ ਚਾਹੀਦਾ ਵੀ ਨਹੀਂ ਭਾਈ। ਦੇਖੋ,
ਇਹ ਤੁਸੀਂ ਤੈਅ ਕਰੋਗੇ ਵੀ ਲੋਕ ਕਿਵੇਂ ਰਹਿਣ ਸੁਸਾਇਟੀ 'ਚ, ਬਰਾਦਰੀਆਂ ਕਿਵੇਂ, ਕੌਣ ਚੱਲੇ, ਬਰਾਦਰੀ ਲਵਾ ਦੇ ਰੱਖ ਦੇ, ਇਹ ਤੁਸੀਂ ਤੈਅ ਕਰੋਗੇ?
ਮੈਂ ਮੈਂ ਸਿਰਫ ਆਪਣੀ ਕੌਮ, ਆਪਣੇ ਸਰਮਾਏ ਵਾਸਤੇ, ਆਪਣੇ ਧਰਮ ਵਾਸਤੇ ਤੈਅ ਕਰੂੰਗਾ ਵੀ ਅਸੀਂ ਕਿਵੇਂ ਚੱਲਣਾ। ਠੀਕ ਹੈ, ਜੇ ਮੈਂ ਮੇਰੇ ਦਰਦ ਹੈ, ਪੰਜਾਬ ਦਾ ਦਰਦ ਹੈ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਪੰਜਾਬ ਦੀ ਮਿੱਟੀ ਦੀ ਗੱਲ ਕਰਦਾ, ਫਿਰ ਮੈਂ ਜਿਹੜੀ ਸਾਡੇ ਪੰਜਾਬ ਦੀ ਰਿਲੀਜ਼ਨ ਹੈ ਉਹਦੀ ਵੀ ਨਿਰਧੜਕ ਗੱਲ ਕਰਦਾ ਵੀ ਇਹ ਹੋਣਾ ਚਾਹੀਦਾ। ਇਹ ਗੱਲ ਸਾਡੇ ਜਿਹੜੇ ਵੱਡੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਂਸ ਕਰ ਦੇਣੀ ਚਾਹੀਦੀ ਚਾਹੀਦੀ ਹੈ ਇਸ ਮਹੀਨੇ ਦੇ ਵਿੱਚ ਵੀ ਆਹ ਚੀਜ਼ਾਂ ਲਾਗੂ ਹੋਣਗੀਆਂ, ਨਹੀਂ ਲਾਗੂ ਹੋਣਗੀਆਂ, ਕੌਣ ਜਾਏਗਾ ਕੌਣ ਨਹੀਂ ਜਾਏਗਾ। ਤੇ ਬਿਲਕੁਲ ਜਿਹੜਾ ਆਪਾਂ ਨੂੰ ਸ਼ੋਕਮਈ ਹੈ ਜਿਹੜਾ ਹਫ਼ਤਾ ਮਹੀਨਾ ਉਹ ਮਨਾਉਣਾ ਚਾਹੀਦਾ।
ਹੂੰ ਸਿੱਖੀ 'ਚ ਤਾਂ ਸੋਕ ਦਾ ਕਨਸੈਪਟ ਹੀ ਨਹੀਂ, ਚੜ੍ਹਦੀ ਕਲਾ ਦਾ ਕਨਸੈਪਟ ਹੈ। ਅਸੀਂ ਸੋਕ ਮਨਾਉਂਦੇ ਹੀ ਨਹੀਂ।
ਜੇ ਬਰਸੀ ਮਨਾਉਂਦੇ ਆ,
ਨਹੀਂ, ਸਿੱਖੀ 'ਚ ਬਰਸੀ ਮਨਾਉਣ ਦਾ ਕੋਈ ਕਨਸੈਪਟ ਨਹੀਂ ਹੈ।
ਸ਼ਹੀਦੀ ਜੋੜ ਮੇਲਾ ਮਨਾਉਂਦੇ ਆ, ਠੀਕ ਹੈ, ਮੇਲਾ ਕਿਹਨੂੰ ਕਹਿੰਦੇ ਆਪਾਂ
ਹੂੰ ਹੂੰ ਮੇਲ, ਸ਼ਹੀਦੀ ਜੋੜ ਮੇਲ ਮਨਾਉਣੇ ਆਪਾਂ, ਹਾਂ, ਮੇਲਾ ਨਹੀਂ ਮਨਾਉਂਦੇ।
ਮਨਾਉਂਦੇ ਨਾ ਮੇਲ, ਠੀਕ ਹੈ, ਤੇ ਠੀਕ ਹੈ, ਸ਼ਹੀਦੀ ਜੋੜ ਮੇਲ ਹੈ ਜਿਹੜਾ ਉਹ ਉੱਥੇ ਜਾ ਕੇ ਅਸੀਂ ਕੀ ਕਰਦੇ ਹਾਂ, ਸਿਰਫ ਉਹਨਾਂ ਜਿੰਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ ਤੇ ਉਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਯਾਰ ਉਦੋਂ ਸਾਡੇ ਰਹਿਬਰਾਂ ਨਾਲ ਕੀ ਵਾਪਰਿਆ, ਹੈਨਾ।
ਬਿਲਕੁਲ ਬਿਲਕੁਲ। ਹੂੰ
ਤੇ ਜੇ ਵਿਰਾਗ ਨਹੀਂ ਆਉਂਦਾ ਉਹਨਾਂ ਦਿਨਾਂ 'ਚ, ਜੇ ਆਉਂਦਾ ਹੈ ਤਾਂ ਫਿਰ ਉਹ ਸ਼ੋਕਮਈ ਹੋ ਗਿਆ ਜੇ ਵਿਰਾਗ ਹੈ।
ਹੂੰ ਬਿਲਕੁਲ ਆਉਂਦਾ।
ਜਿੰਨਾ ਮਰਜ਼ੀ ਅਸੀਂ ਭੱਜ ਲਈਏ ਸੋਗ ਤੋਂ, ਪਰ ਉਹ ਜਿਹੜਾ ਵਿਰਾਗ ਹੈ ਉਹ ਸੋਗਮਈ ਹੀ ਮੰਨਿਆ ਜਾਏਗਾ। ਵਿਰਾਗ ਦਾ ਮਤਲਬ ਹੀ ਸੋਗ ਹੈ, ਠੀਕ ਹੈ। ਅੰਦਰੋਂ ਬੰਦੇ ਦੀ ਇੱਕ ਭਾਵਨਾ ਹੈ, ਅਰਪਣ ਹੈ, ਉਹ ਛੋਟੀਆਂ ਜਿੰਦਾਂ ਨੂੰ ਜਿਹੜਾ ਬੰਦਾ ਉੱਥੇ ਸਥਾਨ ਤੇ ਜਾ ਰਿਹਾ ਉਹ ਅਰਪਣ ਹੈ। ਜੇ ਨਹੀਂ ਜਾ ਰਹੇ ਆਪਣੇ ਘਰਾਂ 'ਚ ਬੈਠੇ ਤਾਂ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਠੀਕ ਹੈ।
ਹੂੰ
ਤਿੰਨ ਪੀੜ੍ਹੀਆਂ ਨੇ, ਪਹਿਲਾਂ ਛੋਟੀਆਂ ਜਿੰਦਾਂ ਨੇ, ਫਿਰ ਦਸਵੇਂ ਪਾਤਸ਼ਾਹ ਨੇ, ਫਿਰ ਨੌਵੇਂ ਪਾਤਸ਼ਾਹ ਨੇ।
ਹੂੰ
ਤੇ ਇੱਥੇ ਜਦੋਂ ਨੌਵੇਂ ਪਾਤਸ਼ਾਹ ਦੀ ਗੱਲ ਆ ਜਾਂਦੀ ਹੈ, ਫਿਰ ਸਮਸਤ ਜਿਹੜਾ ਹਿੰਦੂ ਸਿੱਖ ਹੈ ਉਹ ਇੱਕ ਪਲੇਟਫਾਰਮ ਤੇ ਹੈ, ਤੇ ਜਿਹੜਾ ਕਹਿਣਾ ਉਹ ਵੀ ਮੇਰਾ ਜਾਇਜ਼ ਹੈ ਵੀ ਸਾਡੇ ਹਿੰਦੂ ਸਿੱਖਾਂ ਨੂੰ ਇਸ ਖੁਸ਼ੀ ਦੇ ਪ੍ਰੋਗਰਾਮਾਂ 'ਚ ਪੱਚੀ ਤਰੀਕ ਨੂੰ ਬਿਲਕੁਲ ਨਹੀਂ ਸ਼ਾਮਲ ਹੋਣਾ ਚਾਹੀਦਾ। ਦੋਨੇ ਕਮਿਊਨਿਟੀਆਂ ਨੂੰ ਇਹਨਾਂ ਪ੍ਰੋਗਰਾਮਾਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣਾ ਜਿਹੜਾ ਮੇਨ ਸ਼ਹੀਦੀ ਪੁਰਬ ਨੇ ਸਾਡੇ, ਉਹਨਾਂ ਦੇ ਵਿੱਚ ਆਪਣੀ ਸ਼ਿਰਕਤ ਕਰਨੀ ਚਾਹੀਦੀ ਹੈ।
ਮੈਂ ਡਾਕਟਰ ਨਸੀਰ ਅਖਤਰ ਹੋਣਾ ਦਾ ਇੰਟਰਵਿਊ ਕੀਤਾ, ਪੋਡਕਾਸਟ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿੱਖ ਗੁਰੂਆਂ ਦਾ ਇਸਲਾਮ ਨਾਲ ਤੇ ਮੁਗਲ ਸਲਤਨਤ ਦੇ ਨਾਲ ਡਾਇਰੈਕਟ ਕੋਈ ਕਨਫਲਿਕਟ ਨਹੀਂ ਸੀਗਾ। ਪਹਾੜੀ ਰਾਜਿਆਂ ਨਾਲ ਲੜਾਈ ਸੀ, ਪਹਾੜੀ ਰਾਜੇ ਹਿੰਦੂ ਰਾਜੇ ਸੀ, ਔਰ ਉਹਨਾਂ ਨੇ ਜਾ ਕੇ ਬਾਅਦ ਚ ਔਰੰਗਜ਼ੇਬ ਦੇ ਕੰਨ ਭਰੇ ਤੇ ਫਿਰ ਸ਼ਹਾਦਤਾਂ ਦਾ ਦੌਰ ਸ਼ੁਰੂ ਹੁੰਦਾ, ਜਦ ਕਿ ਸਾਡਾ ਕੋਈ ਕਨਫਲਿਕਟ ਹੈ ਹੀ ਨਹੀਂ ਹੈ।
ਜਦੋਂ ਪਹਿਲੇ ਪਾਤਸ਼ਾਹ ਆਏ ਆ, ਬਾਬਰ ਆਇਆ, ਉਦੋਂ ਕਿਹੜੇ ਪਹਾੜੀ ਰਾਜਿਆਂ ਨਾਲ ਕੋਈ ਲੜਾਈ ਝਗੜਾ ਸੀ ਪਹਿਲੇ ਪਾਤਸ਼ਾਹ ਦੇ ਟਾਈਮ, ਜਦੋਂ ਉਹਨਾਂ ਨੇ ਬਾਬਰ ਨੂੰ ਜਾਬਰ ਕਹਿਤਾ, ਉਸ ਸਮੇਂ ਦੂਸਰੀ ਪਾਤਸ਼ਾਹੀ ਦਾ ਕੰਟਰੋਵਰਸੀ ਸੀ, ਉਦੋਂ ਕਿਹੜੇ ਪਹਾੜੀ ਰਾਜੇ ਸੀ? ਗੱਲ ਇਹ ਆ, ਉਹਨਾਂ ਦਾ ਸੋਚਣਾ ਆਪਣਾ, ਉਹਨਾਂ ਨੇ ਆਪਣਾ ਪੱਖ ਰੱਖਣਾ, ਕਿਉਂਕਿ ਜਿੰਨਾ ਲੜਾਈ ਰਹੀ ਹੈ ਬਿਲਕੁਲ ਨਹੀਂ ਪੜ੍ਹਾਈ ਜਾ ਰਹੀ,
ਹੂੰ ਉਹ ਕਹਿੰਦੇ ਕਿ ਗਲਤ ਹਿਸਟਰੀ ਪੜ੍ਹਾਈ ਜਾ ਰਹੀ ਹੈ, ਇਸਲਾਮ ਦੇ ਖਿਲਾਫ, ਮੁਗਲਾਂ ਦੇ ਖਿਲਾਫ ਲਗਾਤਾਰ ਭਾਰਤੀ ਇਤਿਹਾਸ ਦੇ ਵਿੱਚ ਕੂੜ ਪ੍ਰਚਾਰ ਹੋਇਆ ਔਰ ਇਹ ਝੂਠ ਪੜ੍ਹਾਇਆ ਗਿਆ ਕਿ ਉਹ ਧੱਕੇ ਨਾਲ ਕਨਵਰਟ ਕਰ ਰਹੇ ਸੀ।
ਸਾਡੀ ਹਿਸਟਰੀ ਨਹੀਂ ਪੜ੍ਹਾਈ ਜਾ ਰਹੀ ਮੱਕੜ ਸਾਹਿਬ, ਗਲਤ ਬਾਤ।
ਉਹ ਕਹਿੰਦੇ ਇਹੋ ਜਿਹਾ ਕੁਝ ਨਹੀਂ ਹੋਇਆ।
ਬਿਲਕੁਲ ਤਲਵਾਰ ਦੇ ਜ਼ੋਰ ਤੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਰੋਜ਼ ਕਨਵਰਟ ਕਰਾਇਆ ਜਾਂਦਾ ਸੀ।
ਉਹ ਜਿਹੜੀ ਜਨੇਊ ਵਾਲੀ ਗੱਲ ਹੈ ਕਿ ਸਵਾ ਮਣ ਜਨੇਊ, ਉਹ ਕਹਿੰਦੇ ਕਿ ਤੋਲ ਕੇ ਦੇਖੋ ਸਵਾ ਮਣ ਜਨੇਊ, ਇੰਨੀ ਤਾਂ ਭਾਰਤ ਦੀ ਆਬਾਦੀ ਨਹੀਂ ਸੀ, ਫਿਰ ਤਾਂ ਸਾਰਾ ਭਾਰਤੀ ਮੁਸਲਮਾਨ ਬਣ ਜਾਂਦਾ।
ਹਾਂ ਮਹਾਰਾਜ ਜੀ, ਜਿੰਨੇ ਹੈਗੇ ਨੇ ਇਹ ਕਿੱਥੋਂ ਆਏ ਨੇ? ਇਹ ਕਨਵਰਟਡ ਹੀ ਨੇ, ਇਹ ਸਾਰੇ ਉੱਥੋਂ ਥੋੜ੍ਹੀ ਆਏ ਨੇ। ਤੇ ਨੌਵੇਂ ਪਾਤਸ਼ਾਹ ਨੇ ਜਿਹੜੀ ਕੁਰਬਾਨੀ ਕੀਤੀ, ਇਹਦਾ ਮਤਲਬ ਵੀ ਉਹ ਕੁਰਬਾਨੀ ਤਿਲਕ ਜਨੇਊ ਲਈ ਨਹੀਂ ਸੀ
ਨਹੀਂ ਸੀ ਉਹ ਕਹਿੰਦੇ।
ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਨਾ।
ਹੂੰ
ਜਿਹੜੇ ਕਾਤਲ ਨੇ ਉਹ ਤਾਂ ਸਾਨੂੰ ਕਹਿਣਗੇ ਹੀ, ਜਿਹੜੇ ਕਾਤਲ ਨੇ ਉਹ ਤਾਂ ਸਾਨੂੰ ਕਹਿਣਗੇ, ਉਹਨਾਂ ਦਾ ਜਸਟਿਸ ਜਿਹੜਾ ਹਿਸਾਬ ਨਾਲ ਸਜ਼ਾ ਦਿੰਦੇ ਸੀ, ਜਿਸ ਹਿਸਾਬ ਨਾਲ ਜਿਸ ਲਾਲ ਕਿਲੇ ਤੋਂ ਉਹਨਾਂ ਨੇ ਫਰਮਾਨ ਕੀਤਾ ਮਹਾਰਾਜ ਜੀ ਦੀ ਸ਼ਹਾਦਤ ਦਾ, ਉਹ ਲੋਕ ਤਾਂ ਕਹਿਣਗੇ ਇਹ ਉਹਨਾਂ ਦੇ ਵਾਰਸ ਨੇ।
ਹੂੰ ਉਹ ਕਹਿੰਦੇ ਔਰੰਗਜ਼ੇਬ ਉਸ ਵੇਲੇ ਦਿੱਲੀ 'ਚ ਹੀ ਨਹੀਂ ਮੌਜੂਦ ਸੀਗਾ ਜਿਸ ਵੇਲੇ ਇਹ ਹੁੰਦਾ।
ਦੇਖੋ ਜੀ, ਸਫਾਈਆਂ ਬਹੁਤ ਤਰ੍ਹਾਂ ਦੀਆਂ ਦਿੰਦੇ ਸੀ ਇਹਨਾਂ ਨੇ, ਬਾਬਰੀ ਮਸਜਿਦ ਬਾਰੇ ਬਹੁਤ ਸਫਾਈਆਂ ਦਿੱਤੀਆਂ, ਠੀਕ ਹੈ, ਬਹੁਤ ਤਰ੍ਹਾਂ ਦੇ ਕਨਸੈਪਟ ਆ ਜਿਹੜੇ ਇਹ ਲੈ ਲੈ ਕੇ ਆਉਂਦੇ ਰਹੇ।
ਹੂੰ
ਗੱਲ ਇਹ ਆ, ਇਹਨਾਂ ਨਾਲ ਨਾ ਸਾਡਾ ਕੋਈ ਸਬੰਧ ਸੀ।
ਸੂਬਾ ਸਰਹੰਦ ਨੂੰ ਉਹ ਕਹਿੰਦੇ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਪਹਾੜੀ ਰਾਜਿਆਂ ਨੇ, ਉਹ ਹਿੰਦੂ ਰਾਜੇ ਸੀ, ਉਹਨਾਂ ਨੇ ਦਿੱਤੀ। ਉਹਨਾਂ ਨੇ ਕਿਹਾ ਕਿ ਜਾ ਕੇ ਗੁਰੂ ਸਾਹਿਬ ਦਾ ਪਰਿਵਾਰ ਖਤਮ ਕਰ ਦੋ, ਤਾਂ ਸੂਬਾ ਸਰਹੰਦ ਮਗਰ ਲੱਗਿਆ ਸੀ। ਇਹ ਗੱਲ
ਸੂਬਾ ਸਰਹੰਦ ਸਿਰਫ ਵੀਹ ਹਜ਼ਾਰ ਰੁਪਏ ਲਈ ਜਿਉਂਦਾ ਸੀ। ਜਿਹੜਾ ਸੂਬਾ ਸੀ ਸਰਹੰਦ ਦਾ, ਉਹ ਇੱਕ ਰਾਜਾ ਸੀ, ਉਹ ਸਿਰਫ ਵੀਹ ਹਜ਼ਾਰ ਰੁਪਏ ਲਈ ਔਕਾਤ ਰੱਖਦਾ ਸੀ ਆਪਣੀ। ਇੰਨਾ ਸਸਤਾ ਜ਼ਮੀਰ ਸੀ ਉਹਦਾ, ਵੀਹ ਹਜ਼ਾਰ ਰੁਪਏ 'ਚ ਵਿਕ ਗਿਆ।
ਉਹ ਕਹਿੰਦੇ ਉਦੋਂ ਦੇ ਵੀਹ ਹਜ਼ਾਰ ਅਰਬਾਂ ਰੁਪਏ ਅੱਜ ਦੇ।
ਜੇ ਰਾਜੇ ਵੀਹ ਵੀਹ ਹਜ਼ਾਰ ਰੁਪਏ 'ਚ ਵਿਕ ਜਾਂਦੇ ਸੀ ਤੇ ਇਹਦਾ ਮਤਲਬ ਫਿਰ ਸੰਤੁਲਨ ਤਾਂ ਕੋਈ ਚੀਜ਼ ਹੀ ਨਹੀਂ ਸੀ ਇਹਨਾਂ ਲਈ।
ਇਹ ਜਿਹੜਾ ਇਹ ਤਾਜ਼ਾ ਕਨਫਲਿਕਟ ਪੈਦਾ ਹੋ ਰਿਹਾ ਹੈ, ਇਹ ਹੁਣ ਤੱਕ ਤਾਂ ਅਸੀਂ ਇਹੀ ਪੜ੍ਹਦੇ ਆਏ ਹਾਂ ਵੀ ਇਹ ਹੂੰ
ਦੇਖੋ, ਅੱਜ ਤੱਕ ਇਤਿਹਾਸ ਕੀ ਪੜਿਆ ਮੱਕੜ ਸਾਹਿਬ? ਸਾਨੂੰ ਭਾਰਤੀ ਸਰਕਾਰ ਨੇ, ਭਾਰਤੀ ਹਕੂਮਤ ਨੇ ਕਦੀ ਵੀ ਇਹ ਇਤਿਹਾਸ ਨਹੀਂ ਪੜਾਇਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੌਣ ਸਨ, ਠੀਕ ਹੈ, ਸ਼ਿਵਾਜੀ ਮਰਾਠਾ ਕੌਣ ਸੀ, ਉਧਰ ਮਹਾਰਾਣਾ ਪ੍ਰਤਾਪ ਕੌਣ ਸੀ।
ਹੂੰ
ਉਹ ਲੋਕ ਜਿਹੜੇ ਚੌਵੀ ਘੰਟੇ ਅਲੱਗ-ਅਲੱਗ ਦਿਸ਼ਾਵਾਂ ਚੋਂ, ਅਲੱਗ-ਅਲੱਗ ਸਟੇਟਾਂ ਚੋਂ ਇਹਨਾਂ ਦੇ ਖਿਲਾਫ ਲੜਦੇ ਰਹੇ ਮੁਗਲੀਆਂ ਦੇ, ਉਹਨਾਂ ਬਾਰੇ ਕਿਤੇ ਨਹੀਂ ਪੜਾਇਆ ਜਾਂਦਾ ਸਾਡੇ ਇਤਿਹਾਸ 'ਚ।
ਹੂੰ
ਇਹ ਕਹਿੰਦੇ ਜੀ ਬਾਬਰ ਵੀ, ਹਮਾਯੂੰ ਵੀ ਤੇ ਅਕਬਰ ਵੀ ਇਹ ਮਹਾਨ ਸੀ।
ਹੂੰ
ਉਹ ਕਿਉਂ ਮਹਾਨ ਸੀ?
ਹੂੰ
ਵੀ ਕਾਂਗਰਸ ਮਹਾਨ ਸੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਸੀ, ਉਹ ਵੀ ਮਹਾਨ ਸੀ, ਤੇ ਇਹਨਾਂ ਦੇ ਜਿਹੜੇ ਵਾਰਸ ਸੀ, ਜਿਹੜੇ ਵਡੇਰੇ ਸੀ ਵੱਡੇ ਮੁਗਲੀਏ, ਉਹ ਵੀ ਮਹਾਨ ਸੀ।
ਹੂੰ ਹੂੰ
ਕਾਂਗਰਸ ਮੁਗਲਾਂ ਦੀ ਸਰਕਾਰ ਹੈ, ਕਾਂਗਰਸ ਤੇ ਮੁਗਲਾਂ 'ਚ ਕੋਈ ਬਾਹਲਾ ਵੱਡਾ ਕਨਸੈਪਟ ਫਰਕ ਨਹੀਂ, ਕਿਉਂਕਿ ਬੇਗਮ ਇੰਦਰਾ, ਠੀਕ ਹੈ, ਜਦੋਂ ਦਾ ਰਾਜ ਭਾਗ ਸੰਭਾਲਿਆ ਜਾਂ ਉਹਦੇ ਪਿਓ ਨੇ ਸੰਭਾਲਿਆ, ਠੀਕ ਹੈ, ਇਹਨਾਂ ਲੋਕਾਂ ਨੇ ਮੋਹਨਦਾਸ ਕਰਮਚੰਦ ਗਾਂਧੀ ਨੇ ਜਿਹੜਾ ਭਾਰਤ ਦਾ ਬੇੜਾ ਗਰਕ ਕੀਤਾ, ਠੀਕ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਨਾਇਕ ਬਣਾ ਕੇ ਜਿਹੜੇ ਸਾਡੇ ਧਰਮੀ ਲੋਕ ਸੀ ਉਹਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਹਮੇਸ਼ਾ ਇਹਨਾਂ ਵੱਲੋਂ ਰਹੀ ਹੈ। ਪਰ ਹੁਣ ਭਾਰਤੀ ਹੈ ਜਿਹੜਾ ਉਹ ਬਹੁਤ ਸਿਆਣਾ ਹੋ ਗਿਆ।
ਇੱਕ ਇੱਕ ਗੱਲ ਉਹਦੇ 'ਚ ਐਡ ਕੀਤੀ ਉਹਨਾਂ ਨੇ ਕਿ ਜੇ ਕੋਈ ਗਲਤੀ ਕੀਤੀ ਹੋ ਸਕਦੀ ਹੈ ਤਾਂ ਮੌਕੇ ਦੇ ਸ਼ਾਸਕ ਨੇ ਕੀਤੀ ਹੋ ਸਕਦੀ ਹੈ।
Very good.
ਲੋਕ ਇਸਲਾਮ ਨੂੰ ਕਿਉਂ ਮਾੜਾ ਕਹਿਣ ਲੱਗ ਜਾਂਦੇ ਇਸ ਗੱਲ ਦੇ ਪਿੱਛੇ? ਜੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ, ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ, ਇਸ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ, ਹਾਂ, ਤਾਂ ਇਸਲਾਮ ਨੂੰ ਕਿਉਂ ਮਾੜਾ ਕਹਿੰਦੇ ਹੋ?
ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਸੀ। ਹਾਂ,
ਕਹਿੰਦੇ ਤੁਸੀਂ ਉਦੋਂ ਦੇ ਸ਼ਾਸਕ ਨੂੰ ਮਾੜਾ ਕਹਿ ਦਿਓ, ਸੂਬਾ ਸਰਹੰਦ ਨੂੰ ਮਾੜਾ ਕਹਿ ਦਿਓ।
ਬਿਲਕੁਲ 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 ਸਹੀ ਗੱਲ ਆ ਵੀ ਇਹ ਜਦੋਂ ਕੋਈ ਇਹਨਾਂ ਦਾ ਮਾੜਾ ਕੰਮ ਕਰੇ, ਮਾੜਾ ਕਰਮ ਕਰੇ, ਫੇਰ ਤਾਂ ਕਹਿ ਦੋ ਸ਼ਾਸਕ ਨੂੰ ਮਾੜਾ। ਵੈਸੇ ਜਦੋਂ ਇਹਨਾਂ ਦੇ ਇਸਲਾਮਿਕ ਲੋਕ ਅੱਜ ਵੀ ਪ੍ਰਚਾਰ ਕਰਦੇ ਆ, ਕਈ ਥਾਵਾਂ ਤੇ ਇਹਨਾਂ ਦੇ ਪ੍ਰਚਾਰਕ ਪ੍ਰਚਾਰ ਕਰਦੇ ਆ ਵੀ ਇਸਲਾਮ ਤੋਂ ਬਿਨਾਂ ਜੀ ਦੂਸਰਾ ਧਰਮ ਹੀ ਹਰਾਮ ਹੈ।
ਹੂੰ
ਮੈਂ ਵੀਹ ਵੀਡੀਓ ਪੇਸ਼ ਕਰ ਸਕਦਾ ਐਵੇਂ ਦੀਆਂ, ਜਿਹੜੇ ਇਹਨਾਂ ਦੇ ਮੀਏ ਆਊਟ ਆਫ ਕੰਟਰੀ ਪ੍ਰਚਾਰ ਕਰਦੇ ਹੁੰਦੇ ਆ, ਕਈ ਥਾਵਾਂ ਤੇ ਵੱਡੇ ਪ੍ਰਚਾਰਕ ਜਿਹੜੇ ਇਹਨਾਂ ਦੇ ਕਰਦੇ ਆ। ਗੱਲ ਇਹ ਆ, ਹਰੇਕ ਨੂੰ ਆਪਣਾ ਆਪਣਾ ਧਰਮ ਹੈ ਜਿਹੜਾ ਉਹ ਮੁਬਾਰਕ ਹੈ, ਮਨਾਈ ਜਾਣ।
ਹੂੰ
ਪਰ ਜਿਹੜੇ ਧਰਮ ਨੇ ਧੱਕਾ ਕੀਤਾ, ਇਹ ਧਰਮ ਸਾਡਾ ਤਾਂ ਹੈ ਨਹੀਂ ਸੀ ਭਾਰਤ ਦਾ, ਆਇਆ ਤਾਂ ਬਾਹਰੋਂ ਹੀ ਹੋਇਆ ਨਾ, ਬਾਹਰਲਾ ਧਰਮ ਹੈ, ਸਾਡਾ ਕੋਈ ਲੈਣਾ ਦੇਣਾ ਨਹੀਂ ਸੀ ਇਸ ਧਰਮ ਨਾਲ।
ਹੂੰ ਹੂੰ
ਇਹਨਾਂ ਲੋਕਾਂ ਨੇ ਆ ਕੇ ਸਾਡੀ ਸੱਭਿਅਤਾ ਤੇ ਕਬਜ਼ਾ ਕੀਤਾ, ਸਾਡੇ ਲੋਕਾਂ ਨੂੰ ਕਨਵਰਟ ਕੀਤਾ, ਕਿਉਂਕਿ ਹਜ਼ਾਰਾਂ ਉਦਾਹਰਨਾਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਂ ਕਿਤਾਬਾਂ ਨਾਲ ਰੱਖ ਲੂੰਗਾ ਵੀ ਇਕੱਲਾ ਇਕੱਲਾ ਸਬੂਤ ਦਿਖਾ ਕੇ ਆਪਾਂ ਪੇਸ਼ ਕਰਕੇ ਕਰੀ ਜਾਵਾਂਗੇ, ਜਿਹੜੀਆਂ ਇਹਨਾਂ ਲੋਕਾਂ ਨੇ ਧਰਮ ਪਰਿਵਰਤਨ ਕਰਵਾਏ ਆ, ਪਰ ਕਿਸ ਲੈਵਲ ਤੇ ਕਰਵਾਏ ਆ, ਕਿਸ ਹਿਸਾਬ ਨਾਲ ਕਰਾਏ ਆ।
ਇੰਨਾ ਜ਼ਹਿਰ ਕਿਉਂ ਲਈ ਫਿਰਦੇ ਹੋ ਮਨ 'ਚ?
ਕੋਈ ਜ਼ਹਿਰ ਨਹੀਂ, ਠੀਕ ਹੈ। ਜਦੋਂ ਧਰਮ ਦੇ ਨਾਂ ਤੇ ਦੋ ਦੇਸ਼ ਵੱਖਰੇ ਹੋ ਗਏ ਸੀ, ਸਾਰਾ ਸਿਸਟਮ ਹੋ ਗਿਆ ਸੀ, ਉਸ ਸਮੇਂ ਦੀ ਹਕੂਮਤ ਨੂੰ ਚਾਹੀਦਾ ਸੀ ਕਿ ਸਾਡਾ ਦੇਸ਼ ਸਾਨੂੰ ਬੜੀ ਅਮਨ ਅਮਾਨ ਤੇ ਸ਼ਾਂਤੀ ਨਾਲ ਰਹਿਣ ਵਾਸਤੇ ਦੇ ਦਿੰਦੇ, ਪਰ ਨਹੀਂ ਦਿੱਤਾ।
ਹੂੰ
ਉਹ ਕਿਉਂ? ਉਹਨਾਂ ਦੇ ਵਿੱਚ ਜਿਹੜਾ ਡੀ ਐਨ ਏ ਸੀ ਮੋਹਨਦਾਸ ਕਰਮਚੰਦ ਗਾਂਧੀ, ਉਹਨਾਂ ਦਾ ਠੀਕ ਨਹੀਂ ਸੀ। ਇਸ ਕਰਕੇ ਉਹਨਾਂ ਲੋਕਾਂ ਨੇ ਉਹੀ ਈਸਟ ਇੰਡੀਆ ਦੇ ਕਹਿਣ ਤੇ ਉਹਨਾਂ ਦੇ ਸਿਸਟਮ ਨੂੰ ਚਲਾ ਕੇ, ਕੋਈ ਪੋਲੀਟੀਕਲ ਮੋਟਿਵ ਨਹੀਂ, ਕੋਈ ਪੋਲੀਟੀਕਲ ਮੋਟਿਵ ਨਹੀਂ, ਕੋਈ ਬੀਜੇਪੀ ਦਾ ਮੈਂ ਕਾਨੂੰਨ ਨਹੀਂ, ਕੋਈ ਹਮਾਇਤ ਨਹੀਂ ਬੀਜੇਪੀ ਦੀ, ਕੋਈ ਕਾਨੂੰਨ ਨਹੀਂ ਉਹਨਾਂ ਦਾ, ਕੋਈ ਕਾਂਗਰਸ ਦਾ ਕਾਨੂੰਨ ਨਹੀਂ।
ਹੂੰ ਕੋਈ ਪੋਲੀਟੀਕਲ ਮੋਟਿਵ ਹੁੰਦਾ ਵੀ ਇਹ ਗੱਲਾਂ ਕਰੋਗੇ ਤਾਂ ਸ਼ਾਇਦ ਕਿਤੇ ਕੱਲ ਨੂੰ ਬੀਜੇਪੀ ਟਿਕਟ ਦੇ ਦੂਗੀ, ਕਿਤੇ ਕੱਲ ਨੂੰ ਐਮਪੀ ਬਣ ਜਾਓਗੇ ਕਿਤੋਂ, ਹੂੰ
ਸ਼੍ਰੀ ਹਿੰਦੂ ਤਖਤ ਦਾ ਪ੍ਰਮੁੱਖ ਹੋਣ ਕਰਕੇ ਨਹੀਂ,
ਜਾਂ ਕੋਈ ਪਿੱਛੇ ਫੰਡ ਮਿਲਦਾ ਵੀ ਆਹ ਕੁਝ ਕਰੀ ਜਾਓ, ਬੋਲੀ ਜਾਓ, ਕਦੇ ਈਸਾਈਆਂ ਦੇ ਖਿਲਾਫ, ਕਦੇ ਇਸਲਾਮ ਦੇ ਖਿਲਾਫ ਬੋਲੀ ਜਾਓ, ਮਸ਼ਹੂਰ ਹੋਈ ਜਾਓ।
ਨਾ ਈਸਾਈਆਂ ਦੇ ਖਿਲਾਫ ਬੋਲੇ, ਨਾ ਇਸਲਾਮ ਦੇ ਖਿਲਾਫ। ਉਹ ਆਪਣੇ ਘਰ ਰਾਜੀ ਰਹਿਣ, ਆਪਣਾ ਕੰਮ ਕਰੀ ਜਾਣ ਜਿੱਥੇ ਕਰ ਰਹੇ ਨੇ। ਪਰ ਮੈਂ ਤਾਂ ਸਿਰਫ ਭਾਰਤ ਦੇ, ਖਾਸ ਕਰਕੇ ਪੰਜਾਬ ਦੇ ਹਿੰਦੂ ਸਿੱਖਾਂ ਨੂੰ ਅਪੀਲ ਕਰਦਾ ਕੀਤੀ ਸੀ, ਅੱਜ ਫੇਰ ਕਰਦਾ ਤੁਹਾਡੇ ਚੈਨਲ ਤੋਂ ਵੀ ਸਾਨੂੰ ਜਿਹੜੀ ਆ Christmas ਆ ਉਹ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਉਹ ਇਹਨਾਂ ਦਿਨਾਂ ਦੇ ਵਿੱਚ ਹੈ।
ਸਕੂਲ ਕਿੰਨੇ ਨੇ ਪੰਜਾਬ ਦੇ ਵਿੱਚ ਈਸਾਈਆਂ ਦੇ?
ਬਹੁਤ ਨੇ ਜੀ, ਬਿਜ਼ਨਸ ਹੈ, ਬਿਜ਼ਨਸ ਹੈ, ਫੀਸ ਦੇ ਕੇ ਪੜ੍ਹ ਰਹੇ ਨੇ, ਫ੍ਰੀ ਤਾਂ ਨਹੀਂ ਪੜ੍ਹ ਰਹੇ ਸਾਡੇ ਬੰਦੇ।
ਸਕੂਲ ਕਿੰਨੇ ਨੇ?
ਪਰ ਸਾਡੇ ਬੰਦਿਆਂ 'ਚ ਹੀ ਕਮੀ ਹੈ।
ਤੁਸੀਂ ਕੀ ਕਰ ਸਕੇ ਫਿਰ? ਤੁਸੀਂ ਆ ਪਿਛਲੇ ਦਿਨਾਂ ਦੇ ਵਿੱਚ ਲੱਖਾ ਸਿਧਾਣਾ ਹੁਣੇ ਗਏ, ਉਹਨਾਂ ਨੇ ਕਿਹਾ ਕਿ ਆਰਐਸਐਸ ਦੇ ਸਕੂਲ ਚੱਲ ਰਹੇ ਹੈ।
ਹੂੰ
ਕੀ ਹੁਣ ਅਸੀਂ ਗੋਲਵਰਕਰ ਦਾ ਇਤਿਹਾਸ ਪੜ੍ਹੀਏ? ਤੁਸੀਂ ਇਹ ਚਾਹੁੰਦੇ ਹੋ ਪੰਜਾਬ ਦੇ ਵਿੱਚ?
ਜੇ ਉਹਦਾ ਨਹੀਂ ਪੜ੍ਹਨਾ, ਤੁਸੀਂ ਆਪਣੀ ਸਿੱਖੀ ਦਾ ਇਤਿਹਾਸ ਤਾਂ ਪੜ੍ਹੋ, ਗੁਰੂ ਸਿੱਖ ਅਕੈਡਮੀ ਜਾਓ, ਅਕਾਲ ਅਕੈਡਮੀ 'ਚ ਜਾਓ, ਅਨੇਕਾਂ ਤਰ੍ਹਾਂ ਦੀਆਂ ਹੋਰ ਨੇ, ਉੱਥੇ ਤਾਂ ਪਾਓ ਸਿੱਖਾਂ ਦੇ ਬੱਚੇ, ਇੱਥੇ ਤਾਂ ਨਾ ਪਾਓ। ਸਵੇਰੇ ਗੁੱਡ ਮਾਰਨਿੰਗ ਨਾਲ ਤਾਂ ਨਾ ਦਿਨ ਸ਼ੁਰੂ ਕਰੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਤਾਂ ਸ਼ੁਰੂ ਕਰੋ। ਇਤਿਹਾਸ ਤਾਂ ਨਾ ਭੁੱਲਣ ਬੱਚੇ, ਉੱਥੇ ਤਾਂ ਲੈ ਕੇ ਆਓ ਬੱਚਿਆਂ ਨੂੰ।
ਸਾਡੇ ਵਾਲੇ ਆਪਣੇ ਡੀਏਵੀ ਚ ਪਾਣ, ਆਪਣੇ ਐਸਡੀ ਚ ਪਾਣ, ਹੋਰ ਜਿੰਨੇ ਸਕੂਲ ਨੇ ਸਾਡੇ ਉਹਨਾਂ ਚ ਪਾਣ।
ਫਰਕ ਆ ਗਿਆ ਨਾ, ਮਤਲਬ ਸਾਡੇ ਤੁਹਾਡੇ ਹੋ ਗਿਆ ਇੱਥੇ।
ਸਾਡੇ ਤੁਹਾਡੇ ਦੀ ਗੱਲ ਨਹੀਂ। ਦੇਖੋ, ਕਈ ਮੈਂ ਕੀਤੀ, ਮੈਂ ਏਕਤਾ ਦੀ ਗੱਲ ਹਮੇਸ਼ਾ ਕਰਦਾ ਆਇਆ।
ਸ਼ੁਰੂਆਤ ਤੁਸੀਂ ਕੀ ਕੀਤੀ, ਹੁਣ ਤੁਸੀਂ ਉਹ ਆ ਗਈ ਉਹੀ ਗੱਲ, ਇਹ ਥਾਟ ਰਹਿੰਦਾ ਹੈ ਮਤਲਬ।
ਨਹੀਂ ਨਹੀਂ ਰਹਿੰਦਾ, ਮੇਰੇ ਨਹੀਂ ਰਹਿੰਦਾ, ਕਿਉਂਕਿ ਮੇਰੀ ਗੱਲ ਸੁਣ ਲਓ, ਸਾਡੇ ਜਿੰਨੇ ਘਰ ਦੇ ਜਵਾਕ ਹੈ ਉਹ ਸਾਰੇ ਤੁਸੀਂ ਚੈੱਕ ਕਰ ਲਓ ਜਾ ਕੇ, ਗੁਰੂ ਸਿੱਖ ਅਕੈਡਮੀ ਬਹਾਦਰਗੜ੍ਹ ਤੋਂ ਸਾਰੇ ਬੱਚਿਆਂ ਨੇ ਦਸਵੀਂ ਉੱਥੋਂ ਕੀਤੀ ਹੈ।
ਹਾਂ। ਹੂੰ।
ਠੀਕ ਹੈ, ਕਾਰਨ ਵੀ ਸਾਡਾ ਹੀ ਇਤਿਹਾਸ ਹੈ।
ਤੁਸੀਂ ਕਿੱਥੋਂ ਕੀਤੀ ਹੈ?
ਕਿਨੇ ਮੈਂ ਬਹਾਦਰਗੜ੍ਹ ਸਕੂਲ ਚੋਂ ਕੀਤੀ ਹੈ ਜੀ, ਸਰਕਾਰੀ ਸਕੂਲ ਚੋਂ ਦਸਵੀਂ ਉੱਥੋਂ ਪਾਸ ਕੀਤੀ ਹੈ।
ਸਰਕਾਰੀ ਸਕੂਲ ਚੋਂ। ਹੂੰ।
ਠੀਕ ਹੈ, ਗੱਲ ਇਹ ਆ ਅਸੀਂ ਆਪਣੀ ਮਿੱਟੀ ਨਾਲ ਜੁੜੇ ਹੋਏ ਲੋਕ ਹਾਂ, ਸਾਡਾ ਕੋਈ ਬਾਹਲਾ ਕਨਵੈਂਟ ਸਕੂਲਾਂ ਨਾਲ ਰਿਲੇਸ਼ਨ ਨਹੀਂ ਹੋਣਾ ਚਾਹੀਦਾ।
ਪਰ ਹਰ ਪੰਜਾਬ ਦਾ ਕਿਹੜਾ ਸ਼ਹਿਰ ਰਹਿ ਗਿਆ ਵਾਂਝਾ?
ਦੇਖੋ, ਉਹਨਾਂ ਨੇ ਬਿਜ਼ਨਸ ਕਰਨਾ, ਪਹਿਲਾਂ ਈਸਟ ਇੰਡੀਆ ਕੰਪਨੀ ਦੇ ਥਰੂ ਕਰ ਰਹੇ ਸੀ, ਹੁਣ ਉਹ ਪੜ੍ਹਾਈ ਦੇ ਥਰੂ ਕਰ ਰਹੇ ਆ। ਤੁਹਾਡੀ ਐਜੂਕੇਸ਼ਨ ਦੇ ਕਾਬਜ ਹੋ ਗਏ, ਆਟੋਮੈਟਿਕ ਤੁਹਾਡੇ ਦਿਮਾਗਾਂ ਦੇ ਕਾਬਜ ਹੋਣਗੇ।
ਤੁਹਾਨੂੰ ਸਿਆਣਾ ਕੌਣ ਕਹੂਗਾ ਇੰਨੇ ਸਾਲਾਂ 'ਚ ਜੇ ਨਹੀਂ ਸਮਝ ਸਕੇ ਤਾਂ?
ਦੇਖੋ, ਜਦੋਂ ਜਾਗੇ ਉਦੋਂ ਸਵੇਰਾ। ਮੇਰੀ ਜਿਹੜੀ ਡਿਊਟੀ ਹੈ, ਜਿਹੜੀ ਗੱਦੀ ਛੇ ਮਾਰਚ ਤੋਂ ਮੈਂ ਬੈਠਾ, ਮੈਂ ਜਿੰਨਾ ਚਿਰ ਜਿਉਂਦਾ ਰਵਾਂਗਾ ਮੈਂ ਹੋਕਾ ਦਿੰਦੇ ਰਹਿਣਾ ਆਪਣੀ ਕੌਮ ਨੂੰ ਜਗਾਉਣ ਵਾਸਤੇ, ਆਪਣੇ ਵਿਰਸੇ ਨੂੰ ਜਗਾਉਣ ਵਾਸਤੇ, ਆਪਣੀ ਸਟੇਟ ਨੂੰ ਜਗਾਉਣ ਵਾਸਤੇ।
ਸਕੂਲ ਬਣਾਉਣ ਦਾ ਸੋਚਿਆ ਕਦੇ? ਕੋਈ ਇਹ ਕੋਸ਼ਿਸ਼ ਕੀਤੀ ਵੀ ਸਾਰੇ ਪਟਿਆਲੇ ਦੇ ਮੋਹਤਬਾਰ ਇਕੱਠੇ ਕਰੋ, ਇੱਕ ਸਕੂਲ ਬਣਾ ਦਈਏ ਚੰਗਾ?
ਬਿਲਕੁਲ ਸੋਚਿਆ ਜੀ।
ਜੇ ਕਨਵੈਂਟ ਦਾ ਕੋਈ ਆਲਟਰਨੇਟ ਦੇਣਾ ਹੈ ਤਾਂ ਕੁਛ ਤਾਂ ਕਰਨਾ ਪਊਗਾ, ਸਿਰਫ ਗੱਲਾਂ ਕਰਕੇ।
ਦੇਖੋ ਹੈਗਾ ਜੀ, ਉਹਦਾ ਅਲਟਰਨੇਟਰ ਹੈਗਾ, ਡੀਏਵੀ ਚ ਪੜ੍ਹਾਉਣ ਹੈਗਾ, ਐਸਡੀ ਹੈਗਾ ਪਟਿਆਲੇ ਦੇ ਵਿੱਚ, ਸਨਾਤਨ ਕੁਮਾਰ ਧਰਮ ਕੁਮਾਰ ਸਭਾ ਹੈਗਾ, ਬੜੇ ਤਰ੍ਹਾਂ ਦੇ ਸਕੂਲ ਨੇ, ਰੀਠ ਖੇੜੀ ਹੈਗੀ ਹੈ, ਜੇ ਗੁਰੂ ਦੀ ਸਿੱਖੀ ਦੇ ਹਿਸਾਬ ਨਾਲ ਪੜ੍ਹਨਾ ਹੈ ਅਕਾਲ ਅਕੈਡਮੀ ਚ ਪੜ੍ਹੋ, ਕਿੰਨੇ ਨੇ, ਨਾਭੇ 'ਚ ਨਹੀਂ ਹੈਗਾ, ਐਡਾ ਵੱਡਾ ਸਕੂਲ ਹੈ, ਵਾਈ ਪੀ ਐਸ ਹੈਗਾ ਪਟਿਆਲੇ 'ਚ, ਜੇ ਲੋਕਾਂ ਨੇ ਪੜ੍ਹਨਾ ਹੀ ਹੈ।
ਹੂੰ, ਆਲਰੇਡੀ ਹੈਗਾ। ਹੂੰ। ਤੁਹਾਡੇ ਜਜ਼ਬਾਤ ਕੀ ਹੁੰਦੇ ਇਹਨਾਂ ਦਿਨਾਂ ਦੇ ਵਿੱਚ?
ਦੇਖੋ ਜੀ, ਇੱਕੋ ਜਜ਼ਬਾਤ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਉਹ ਛੋਟੀਆਂ ਜਿੰਦਾਂ ਤੇ ਵੱਡੀਆਂ ਜਿੰਦਾਂ ਜਿਹੜੀਆਂ, ਵੱਡੇ ਸਾਹਿਬਜ਼ਾਦੇ ਵੀ ਆ, ਛੋਟੇ ਵੀ ਆ, ਨੌਵੇਂ ਪਾਤਸ਼ਾਹ ਵੀ ਯਾਦ ਆ ਜਾਂਦੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸ਼ਹਾਦਤਾਂ ਨੇੜੇ ਨੇੜੇ ਨੇ, ਕੋਈ ਬਾਹਲਾ ਲੰਬਾ ਟਾਈਮ ਨਹੀਂ ਆ, ਦੋ ਕੁ ਮਹੀਨਿਆਂ ਦਾ ਹੀ ਸਾਰਾ ਚੱਕਰ ਹੈ। ਦਸਵੇਂ ਪਾਤਸ਼ਾਹ ਮਾਤਾ ਗੁਜਰ ਕੌਰ ਜੀ, ਜਿਨ ਉਹਨਾਂ ਦੇ ਨਾਲ ਇਕੱਲੇ ਉਹ ਪੰਜ ਸ਼ਹਾਦਤਾਂ ਤਾਂ ਨਹੀਂ ਹੋਈਆਂ, ਉਹਨਾਂ ਦੇ ਨਾਲ ਕਿੰਨੇ ਸੇਵਾਦਾਰ ਹੋਣੇ, ਕਿੰਨੇ ਸ਼ਰਧਾਲੂ ਹੋਣੇ ਜਿਨ੍ਹਾਂ ਨੇ ਆਪਣੀ ਆਪਣੀ ਜਾਨ ਕੁਰਬਾਨ ਕਰਕੇ ਧਰਮ ਲਈ ਰੱਖਿਆ ਵਾਸਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ।
ਹੂੰ।
ਤੇ ਅਸੀਂ ਲੋਕ ਉਹਨਾਂ ਵਾਸਤੇ ਦਸ ਦਿਨ ਨਹੀਂ ਕੱਢ ਸਕਦੇ, ਦਸ ਦਿਨ ਪੰਦਰਾਂ ਦਿਨ ਕੱਢ ਕੇ ਨੀਚੋਂ ਕਰਕੇ ਪਰਮਾਤਮਾ ਨੂੰ ਸਮਰਪਿਤ ਹੋ ਕੇ ਉਹਦੇ ਨਮਸਤਕ ਹੋ ਕੇ ਇੱਕ ਬੇਨਤੀ ਕਰੀਏ ਵੀ ਜਿੰਨੀਆਂ ਸਾਡੀਆਂ ਜਿੰਦਾਂ ਨੇ ਜਿਹੜੇ ਭਾਵਨਾ ਨੂੰ ਰੱਖ ਕੇ ਸ਼ਹਾਦਤਾਂ ਦਿੱਤੀਆਂ, ਉਸ ਰਸਤੇ ਤੇ ਚੱਲਣ ਦਾ ਸਾਨੂੰ ਦਾਤਾ ਬਲ ਬਖਸ਼ੇ, ਅਕਾਲ ਪੁਰਖ ਤਾਕਤ ਦੇ। ਮਕਸਦ ਤਾਂ ਇੰਨਾ ਹੀ ਹੈ।
ਪਰਸਨਲੀ ਜਜ਼ਬਾਤੀ ਹੋਏ ਹੋ ਕਦੇ ਜਾਂ ਮਹਿਸੂਸ ਕੀਤਾ ਜਾਂ ਕਦੇ ਕੀਰਤਨ ਸੁਣਦੇ ਆ ਜਾਂ ਕਦੇ ਕਥਾ ਸੁਣਦੇ?
ਦੇਖੋ ਬਿਲਕੁਲ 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 ਜੀ। ਦੇਖੋ, ਤੀਹ ਤਰੀਕ ਇਕੱਤੀ ਨੂੰ ਸ਼ਾਮ ਨੂੰ ਜਿੱਦਣ ਸਾਰਾ ਕੰਮ ਨਿਬੜ ਜਾਏਗਾ, ਗੁਰੂ ਘਰ ਜਾ ਕੇ ਅਰਦਾਸ ਕਰਾਉਣ ਤੋਂ ਬਾਅਦ ਇੱਕ ਤਰੀਕ ਨੂੰ ਜਿਹੜਾ ਨਵਾਂ ਸਾਲ ਸ਼ੁਰੂ ਹੁੰਦਾ ਮੇਰੇ ਪਰਸਨਲ ਘਰ ਤੋਂ, ਉਹ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਸਟਾਰਟ ਹੁੰਦਾ। ਮੇਰੇ ਤੋਂ ਨਹੀਂ, ਮੇਰੀ ਦਾਦੀ ਜੀ ਦੇ ਟਾਈਮ ਤੋਂ, ਮੇਰੇ ਫਾਦਰ ਸਾਹਿਬ ਦੇ ਟਾਈਮ ਤੋਂ। ਹੁਣ ਉਹ ਚਲੇ ਗਏ, ਸਾਲ ਹੋ ਗਿਆ। ਐਤਕੀ ਜਿਹੜਾ ਨਵਾਂ ਸਾਲ ਹੈ ਉਹ ਵੀ ਉਹਨਾਂ ਦੇ ਦਰਸਾਏ ਮਾਰਗ ਤੇ ਉਸੇ ਪਰੰਪਰਾ ਨਾਲ ਜਿਹੜਾ ਮੇਰਾ ਸਟਾਰਟ ਹੋਣਾ।
ਹੁਣ ਵੀ ਨਿੱਤ ਜਿਹੜਾ ਗੁਰੂ ਘਰ ਜਾ ਕੇ ਨਮਸਤਕ ਹੋਣਾ, ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਨਿਰੰਤਰ ਹਾਜ਼ਰੀ ਹੈ ਦਾਤੇ ਦੇ ਦਰ ਤੇ।
ਫਤਿਹਗੜ੍ਹ ਸਾਹਿਬ ਵੀ ਜਾਂਦੇ ਹੋ?
ਬਿਲਕੁਲ ਜਾਨਾ ਜੀ, ਬਿਲਕੁਲ ਜਾਨਾ। ਹਰ ਇੱਕ ਗੁਰੂ ਘਰ ਜਿੱਥੇ ਉਹਨਾਂ ਦੇ, ਮੇਰੇ ਆਪਣੇ ਪਿੰਡ ਦੇ ਵਿੱਚ ਉਹਨਾਂ ਦੇ ਦਾਦਾ ਜੀ ਦਾ ਸਥਾਨ ਹੈ, ਜਿੱਥੇ ਸਾਢੇ ਤਿੰਨ ਮਹੀਨੇ ਦਾ ਚਮਾਸਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਢੇ ਤਿੰਨ ਮਹੀਨੇ ਬਹਾਦਰਗੜ੍ਹ ਦੀ ਧਰਤੀ ਤੇ ਲਾਏ ਆ।
ਹੂੰ
ਮੈਂ ਅਕਸਰ ਅਪੀਲ ਕਰਦਾ ਹੁੰਦਾ ਆਪਣੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਉੱਥੇ ਨਹੀਂ ਜਾ ਸਕਦੇ, ਸਰਹੰਦ ਨਹੀਂ ਜਾ ਸਕਦੇ, ਘੱਟੋ ਘੱਟ ਇਹ ਦਿਨ ਇੱਥੇ ਤਾਂ ਉਹਨਾਂ ਦੇ ਦਾਦੇ ਨੂੰ ਤਾਂ ਸਮਰਪਿਤ ਹੋਵੋ, ਉਹਨਾਂ ਕੋਲ ਤਾਂ ਹਾਜ਼ਰੀ ਲਵਾਵੋ।
ਹੂੰ
ਜਿਹੜੀ ਤੁਹਾਡੀ ਹਾਜ਼ਰੀ ਆ ਉਹ ਕਚਹਿਰੀ 'ਚ ਤਾਂ ਲੱਗਦੀ ਹੋਵੇ।
ਇਹ ਚਰਚਾ ਜਿਹੜੀ ਕੀਤੀ ਵੀ ਸਕੂਲ ਆਪਦੇ ਬਣਨ, ਉੱਥੇ ਨਾ ਪੜੋ, ਔਰ ਇਹ ਪ੍ਰਚਾਰ ਬਹੁਤ ਹੁੰਦਾ ਵੀ ਫੈਲਾਅ ਬਹੁਤ ਹੋ ਗਿਆ, ਕਨਵਰਜਨਸ ਹੁਣ ਵੀ ਹੋਈ ਜਾਂਦੀਆਂ।
ਬਹੁਤ ਹੋ ਰਿਹਾ।
ਕੋਈ ਡਾਟਾ ਸਾਬਤ ਨਹੀਂ ਕਰਦਾ ਇਹ ਗੱਲਾਂ ਵੀ ਕਨਵਰਜਨਸ ਹੁੰਦੀਆਂ, ਸਿਰਫ ਇਹ ਪ੍ਰਚਾਰ ਕੀਤਾ ਜਾਂਦਾ ਔਰ ਰੌਲਾ ਪਾਇਆ ਜਾ ਰਿਹਾ ਸਿਰਫ ਇਸ ਗੱਲ ਦਾ।
ਦੇਖੋ, ਸਰਕਾਰਾਂ ਨਾਲ ਨੇ, ਸਰਕਾਰਾਂ ਦੇ ਪ੍ਰੋਡਕਟ
ਜੀ ਹੂੰ ਸਰਕਾਰ ਕਿਉਂ ਨਾਲ ਹੈ?
ਟੈਕਸ ਨਹੀਂ ਆ ਰਹੇ, ਟੈਕਸ ਨਹੀਂ ਪ੍ਰਾਪਤ ਕਰ ਰਹੀਆਂ ਸਰਕਾਰਾਂ। ਸਰਕਾਰਾਂ ਦੇ ਚਾਹੇ ਪੁਰਾਣੀਆਂ ਸਰਕਾਰਾਂ ਸੀ, ਚਾਹੇ ਇਹ ਸਰਕਾਰਾਂ ਨੇ, ਚਾਹੇ ਵਿਚਕਾਰਲੀਆਂ ਸਰਕਾਰਾਂ ਸੀ, ਵੀਹ ਪੱਚੀ ਕੁ ਸਾਲ ਤੋਂ ਤਾਂ ਜਦੋਂ ਤੋਂ ਅਸੀਂ ਜਵਾਨ ਹੋਏ ਹਾਂ ਦੇਖਣਾ ਸ਼ੁਰੂ ਕੀਤਾ, ਦਿਮਾਗ ਇਸ ਪਾਸੇ ਸੁਹਿਰਦ ਕੀਤਾ, ਉਦੋਂ ਤੋਂ ਇੱਕ ਚੀਜ਼ ਦੇਖਦੇ ਹਾਂ ਵੀ ਸਰਕਾਰਾਂ ਦਾ ਹੱਥ ਬਹੁਤ ਵੱਡੀ ਛਤਰ ਛਾਇਆ ਜਿਹੜੀ ਉਹ ਧਰਮ ਪਰਿਵਰਤਨ ਦੇ ਉੱਪਰ ਬਣੀ ਹੋਈ ਹੈ। ਬਿਨਾਂ ਸਰਕਾਰਾਂ ਤੋਂ ਨਾ ਧਰਮ ਪਰਿਵਰਤਨ ਹੋ ਸਕਦਾ ਤੇ ਨਾ ਹੀ ਕੋਈ ਕਰਵਾ ਸਕਦਾ।
ਸਰਕਾਰ ਹੈ ਕਿਹਦੀ? ਆਪਣਿਆਂ ਦੀ ਤਾਂ ਸਰਕਾਰ ਹੈ, ਸਰਕਾਰ ਕਿਹੜਾ ਬਗਾਨਿਆਂ ਦੀ ਹੈ?
ਦੇਖੋ, ਸਰਕਾਰ ਦਾ ਨਾਂ ਹੀ ਆਪ ਹੈ ਤੇ ਆਪਣਿਆਂ ਦੀ ਉਹ ਰਹਿਣੀ ਹੈ, ਨੰਨਾ ਤੇ ਨਾਣਾ ਹੀ ਰਹਿਣਾ।
ਹੂੰ ਇਹ ਤਾਂ ਹੁਣ ਆਏ ਹੈ, ਇਹ ਤਾਂ ਸਾਲ ਡੂਢ ਦੇ ਆਏ ਹੈ।
ਉਸ ਤੋਂ ਪਹਿਲੇ ਮੈਂ ਤਾਂ ਪਹਿਲਾਂ ਕਰ ਚੁੱਕਿਆ ਜੀ ਕਵਰ ਵੀ, ਉਸ ਤੋਂ ਪਹਿਲਾਂ ਵਾਲੇ ਵੀ ਪੰਜ ਸਾਲ ਤੇ ਉਸ ਤੋਂ ਪਹਿਲਾਂ ਵਾਲੇ ਵੀ, ਠੀਕ ਹੈ। ਜੇ ਉਸ ਤੋਂ ਪਹਿਲਾਂ ਵਾਲਿਆਂ ਦੀ ਗੱਲ ਕਰ ਲਈਏ, ਉਹ ਤਾਂ ਚਲੋ ਜਿਸ ਹਿਸਾਬ ਨਾਲ ਚੱਲੇ, ਜਿਹੜੇ ਇਹਨਾਂ ਤੋਂ ਪਹਿਲਾਂ ਪੰਜ ਸਾਲ ਵਾਲੇ ਸੀ ਉਹ ਵੀ ਇਹਨਾਂ ਦੀ ਸਰਕਾਰ ਸੀ, ਧਰਮ ਪਰਿਵਰਤਨ ਵਾਲਿਆਂ ਦੀ।
ਰਾਮ ਮੰਦਿਰ ਪੂਰਾ ਹੋ ਰਿਹਾ, ਸੰਪੂਰਨ ਹੋ ਰਿਹਾ, ਖੁਸ਼ੀ ਹੈ ਤੁਹਾਨੂੰ?
ਬਿਲਕੁਲ ਬਿਲਕੁਲ ਖੁਸ਼ੀ ਹੈ। ਇੰਨੇ ਸੈਂਕੜਿਆਂ ਸਾਲਾਂ ਦੀ ਤਪੱਸਿਆ ਜਿਹੜੀ, ਉਹਨੇ ਸ਼ਹੀਦਾਂ ਦੀ ਤਪੱਸਿਆ, ਜਿਹੜੇ ਲੋਕ ਉੱਥੇ ਸ਼ਹੀਦ ਹੋਏ ਆ, ਉਹ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੀ ਪ੍ਰਾਣਾਂ ਦੀ ਆਹੂਤੀ ਸੀ ਉਹ ਅੱਜ ਸਹਾਈ ਹੋਈ ਹੈ।
ਕ੍ਰਿਸ਼ਨ ਮਹਾਰਾਜ ਦਾ ਵੀ ਹੁਣ ਜਨਮ ਸਥਾਨ ਦਾ ਮਸਲਾ ਉੱਠਿਆ ਦੁਬਾਰਾ।
ਬਿਲਕੁਲ ਜੀ, ਆਜ਼ਾਦ ਹੋਣਾ ਚਾਹੀਦਾ, ਕਿਉਂਕਿ ਉੱਤੇ ਗੁੰਬਦ ਬਣਾ ਕੇ ਥੱਲੇ ਜਿਹੜਾ ਜਨਮ ਸਥਾਨ ਹੈ ਉਹਨੂੰ ਲੁਕੋਇਆ ਨਹੀਂ ਜਾ ਸਕਦਾ। ਤੁਸੀਂ ਦੇਖਿਆ, ਤੁਸੀਂ ਗਏ ਹੋ ਮਥੁਰਾ ਕਦੀ, ਜਨਮ ਸਥਾਨ ਦੇਖਿਆ ਮਹਾਰਾਜ ਜੀ ਦਾ?
ਨਹੀਂ।
ਸਿਰਫ ਉੱਪਰ ਉੱਪਰ ਗੁੰਬਦ ਬਣਾਇਆ, ਅੰਦਰ ਸਾਰਾ ਕੁਝ ਉਵੇਂ ਹੀ ਹੈ ਕਨਸੈਪਟ,
ਹੂੰ
ਤੇ ਉਹਦੇ ਉੱਪਰਲੇ ਗੁੰਬਦ ਨਾਲ ਕਨਸੈਪਟ ਚੇਂਜ ਨਹੀਂ ਹੋ ਸਕਦਾ। ਕ੍ਰਿਸ਼ਨ ਜਨਮ ਭੂਮੀ ਸੀ, ਹੈ ਤੇ ਰਹੇਗੀ।
ਪਹਿਲਾਂ ਰਾਮ ਜਨਮ ਭੂਮੀ, ਹੁਣ ਕ੍ਰਿਸ਼ਨ ਜਨਮ ਭੂਮੀ, ਕਿਤੇ ਇਹ ਨਹੀਂ ਇਸ ਤੋਂ ਬਾਅਦ ਕੁਝ ਹੋਰ ਆ ਜਾਊਗਾ, ਫਿਰ ਹੋਰ ਆ ਜਾਊਗਾ?
ਨਹੀਂ, ਗੱਲ ਸੁਣੋ, ਜਦੋਂ ਨਹੀਂ ਕੋਈ ਪੋਲੀਟੀਕਲ ਮੋਟਿਵ ਨਹੀਂ, ਦੇਖੋ ਰਿਲੀਜਨ ਦਾ ਪਾਰਟ ਹੈ।
ਇਹ ਪੋਲੀਟੀਕਲ ਮੋਟਿਵ ਲਈ ਤਾਂ ਨਹੀਂ ਕੀਤਾ ਜਾ ਰਿਹਾ?
ਜਦੋਂ ਉਹਨਾਂ ਕੋਲ ਤਾਕਤ ਸੀ, ਉਹਨਾਂ ਨੇ ਸਾਡੇ ਮੰਦਿਰ ਢਾਹ ਕੇ ਮਸਜਿਦਾਂ ਬਣਾਈਆਂ ਨਾ। ਅਸੀਂ ਤਾਂ ਫਿਰ ਕਾਨੂੰਨ ਦੇ ਸ਼ਰਨ 'ਚ ਜਾ ਕੇ ਕਾਨੂੰਨ ਦੀ ਮਨਮਰਜ਼ੀ ਨਾਲ ਕਾਨੂੰਨ ਦੀ ਮੋਹਰ ਲਵਾਉਣ ਤੋਂ ਬਾਅਦ ਸਰਕਾਰਾਂ ਦੇ ਇੰਟਰਫੇਰੈਂਸ ਨੂੰ ਨਾਲ ਲੈ ਕੇ ਬਣਾ ਰਹੇ ਹਾਂ। ਸ਼ਾਂਤਮਈ ਤਰੀਕੇ ਨਾਲ ਬਣ ਰਹੀ ਹੈ ਨਾ। ਹੁਣ ਵੀ ਤਾਂ ਮੰਦਿਰ ਸ਼ਾਂਤਮਈ ਤਰੀਕੇ ਨਾਲ ਹੀ ਕੰਪਲੀਟ ਹੋਇਆ।
ਸਿਹਰਾ ਕਿਹਨੂੰ ਜਾਂਦਾ ਇਹਦਾ?
ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਜਿਨ੍ਹਾਂ ਨੇ ਇਹਦਾ ਮੋਰਚਾ ਲਾਇਆ, ਉਹਨਾਂ ਨਿਹੰਗ ਸਿੰਘਾਂ ਨੂੰ ਜਿਨ੍ਹਾਂ ਨੇ ਉੱਥੇ ਮੋਰਚਾ ਲਾ ਕੇ ਪਹਿਲਾਂ ਹਵਨ ਕੀਤਾ ਮੁਗਲ ਰਾਜ ਦੇ ਸਮੇਂ 'ਚ, ਜਿਨ੍ਹਾਂ ਨੇ ਇਸ ਗੱਲ ਦਾ ਸਭ ਤੋਂ ਪਹਿਲਾਂ ਬੀੜਾ ਗੱਡਿਆ ਵੀ ਇਹ ਰਾਮ ਜਨਮ ਭੂਮੀ ਹੈ ਤੇ ਰਾਮ ਜਨਮ ਭੂਮੀ ਹੀ ਰਹੇਗੀ।
ਮੋਦੀ ਨੂੰ ਨਹੀਂ ਜਾਂਦਾ।
ਦੇਖੋ, ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੇ ਜਿੰਨਾ ਕੁ ਸਹਾਇਤਾ ਕਰਨੀ ਸੀ ਉਹ ਕੀਤੀ ਹੈ, ਪਰ ਸਿਹਰਾ ਤਾਂ ਉਹਨਾਂ ਸ਼ਹੀਦਾਂ ਨੂੰ ਜਾਂਦਾ ਜਿਨ੍ਹਾਂ ਨੇ ਰਾਮ ਜਨਮ ਭੂਮੀ ਲਈ ਕੁਰਬਾਨੀਆਂ ਕੀਤੀਆਂ, ਆਪਣੇ ਸਰੀਰ ਕੁਰਬਾਨ ਕਰਤੇ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ ਇਸ ਵਿਸ਼ੇ ਦੇ ਉੱਤੇ। ਹਾਲਾਂਕਿ ਬਹੁਤ ਸੈਂਸਿਟਿਵ ਵਿਸ਼ਾ ਹੈ, ਮੈਂ ਨਹੀਂ ਚਾਹੁੰਦਾ ਕਿ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਹੋਵੇ ਜਿਹਦੇ ਨਾਲ ਆਪਸੀ ਭਾਈਚਾਰੇ 'ਚ ਕੋਈ ਫਿੱਕ ਆਵੇ। ਮੇਰੇ ਮੁਤਾਬਕ ਸਾਰੇ ਆਪਣੇ ਨੇ, ਸਾਰੇ ਸਾਂਝੇ ਨੇ, ਇਹ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ। ਤੁਹਾਡੇ ਵਿਚਾਰ ਕੁਝ ਵੱਖਰੇ ਨੇ, ਤੁਸੀਂ ਨਹੀਂ ਉਹਨਾਂ ਨੂੰ ਆਪਣਾ ਸਮਝਦੇ। ਬਹੁਤ ਧੰਨਵਾਦ। ਇਸ ਪੇਸ਼ਕਸ਼ 'ਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।